ਮਹਿਰੋਕ ਫਾਰਮ ਦੇ ਵਿੱਚ ਇੱਥੇ ਇੱਕ ਇਦਾਂ ਦਾ ਇਹਨਾਂ ਨੇ ਫਾਰਮ ਹਾਊਸਿੰਗ ਕੀਤੀ ਹੋਈ ਹੈ, ਇੱਕ ਸਾਰਾ ਆਰਗੈਨਿਕ ਹੈ, ਕੋਈ ਵੀ ਉਹਦੇ ਵਿੱਚ ਜਿਹੜੀ ਹੈ ਰਸਾਇਣਿਕ ਖਾਦ ਨਹੀਂ ਪਾਈ ਜਾਂਦੀ ਹੈਗੀ।
ਭਰਾ ਵੀ ਬਾਹਰ ਹੈ ਇਸ ਟਾਈਮ ਕੈਨੇਡਾ, ਉਹ ਵੀ ਮੈਨੂੰ ਬਾਰ-ਬਾਰ ਕਹਿੰਦਾ ਰਹਿੰਦਾ ਵੀ ਇੱਥੇ ਆ ਜਾ, ਇੱਥੇ ਆ ਜਾ। ਮੈਂ ਉਹਨੂੰ ਕਹਿੰਦਾ ਇੱਥੇ ਆ ਜਾ।
ਚਿੱਟਾ ਪਿਆਜ਼ ਹੈ ਜਿਹਨੂੰ ਵਾਈਟ ਅਨੀਅਨ ਕਹਿੰਦੇ ਆ ਆਪਾਂ, ਸ਼ੂਗਰ ਵਾਲਿਆਂ ਵਾਸਤੇ ਕਹਿੰਦੇ ਖਾਸਾ ਵਧੀਆ ਹੁੰਦਾ ਹੈ ਇਹ।
ਹਾਂਜੀ ਵੀਰ ਜੀ, ਨੈਟ ਸਿਸਟਮ ਲੱਗਿਆ ਹੋਇਆ ਜਿਵੇਂ।
2 ਵਿੱਘੇ ਚੋਂ ਕਿੰਨਾ?
700 ਗ੍ਰੇਡ ਜੀ।
700 ਗ੍ਰੇਡ ਟਮਾਟਰ ਦਾ ਤੁਸੀਂ 2 ਵਿੱਘੇ ਚੋਂ ਕੱਢਿਆ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਵਾਲੀ ਗੱਲ ਹੈ।
ਸਨੌਰ ਦੇ ਸਾਰਾ ਡ੍ਰਿਪ ਸਿਸਟਮ ਦੇ ਵਿੱਚ ਇਹ ਹੈ ਵੀ ਇਹ ਜਿਹੜਾ ਪਾਣੀ ਹੈ ਉਹ ਕੱਲੇ ਕੱਲੇ ਬੂਟੇ ਦੇ ਜੜ 'ਚ ਜਾਂਦਾ। ਹੁਣ ਅਗਲੀ ਫਸਲ ਹੁਣ ਇਸ ਤੋਂ ਬਾਅਦ ਇਹ ਡੈਮੇਜ ਹੋ ਜਾਣਾ ਇਹਨੇ, ਨਾਲ ਦੀ ਨਾਲ ਅਗਲੀ ਫਸਲ ਸ਼ੁਰੂ ਹੋ ਜਾਣੀ ਆਪਣੇ।
ਓਕੇ।
ਜਿਹੜੇ ਜ਼ਿਆਦਾਤਰ ਖਤਰਨਾਕ ਕੀੜੇ ਹੁੰਦੇ ਨੇ ਉਹ ਜ਼ਿਆਦਾਤਰ 5-7 ਤੱਕ, 5-7 ਫੁੱਟ ਦਾ ਹਾਈਟ ਤੱਕ ਹੁੰਦੀ ਹੈ ਉਹਨਾਂ ਦੀ, ਵੀ ਉੱਡ ਸਕਦੇ ਨੇ ਉਹ, ਤੇ ਉਹ ਖੇਤ 'ਚ ਨਹੀਂ ਆ ਸਕਦੇ ਤੇ ਉਹ ਆਪਣੀ ਜਿਹੜੀ ਫਸਲ ਨੂੰ ਖਰਾਬ ਨਹੀਂ ਕਰਨਗੇ। ਪੁਰਾਣਾ ਖੂਹ ਸੀਗਾ, ਸੀਵਰੇਜ ਦਾ ਜਿਹੜਾ ਪਾਣੀ ਹੈ, ਕਹਿਣ ਦਾ ਮਤਲਬ ਜਿਵੇਂ ਮੀਂਹ ਜ਼ਿਆਦਾ ਪੈ ਗਿਆ, ਪਾਣੀ ਜ਼ਿਆਦਾ ਹੋ ਗਿਆ ਖੇਤ 'ਚ, ਉਹ ਸਾਰਾ ਪਾਣੀ ਇਸ ਖੂਹ 'ਚ ਆਉਂਦਾ।
ਤੁਸੀਂ ਫੁੱਲ ਲਾਏ ਹੋਏ ਆ ਨਾਲ ਨਾਲ, ਇਹ ਉਹੀ ਸਜਾਵਟ ਨੂੰ ਲਾਏ ਆ ਜਾਂ ਇਹਦਾ ਕੋਈ ਕਾਰਨ ਹੈ?
ਇਹ ਸਰ ਫਰਾਂਸ ਬੀਨ ਲੱਗੀ ਹੋਈ ਹੈ ਹਾਂਜੀ, ਇਧਰਲੀ ਸਾਈਡ ਆਪਣਾ ਟਿੰਡਾ ਲੱਗਿਆ ਹੋਇਆ ਜੀ।
ਇਧਰਲੇ ਪਾਸੇ? ਇਹ ਟਿੰਡਾ ਹੈ?
ਹਾਂਜੀ।
ਠੀਕ ਹੈ। ਮਤਲਬ ਕਿ ਤੁਸੀਂ ਐਂ ਕਹਿੰਦੇ ਹੁੰਦੇ ਜਿਵੇਂ ਵੀ ਇੱਕ ਖੇਤ ਚੋਂ ਦੋ ਫਸਲਾਂ ਲੈ ਲਈਆਂ, ਤੁਸੀਂ ਇੱਕ ਵੱਟ ਤੋਂ, ਇੱਕ ਬੈੱਡ ਤੋਂ ਹੀ ਦੋ ਫਸਲਾਂ ਲੈ
ਲਈਆਂ। ਦੋ ਫਸਲਾਂ ਲੈ ਲਈਆਂ ਜੀ, ਬਿਲਕੁਲ ਬਿਲਕੁਲ। 7 ਕਿੱਲਿਆਂ 'ਚ ਤੁਸੀਂ ਮੰਨ ਕੇ ਚਲੋ ਅਸੀਂ ਘੱਟੋ ਘੱਟ 6 ਫਸਲਾਂ ਇੱਥੇ ਲੈਂਦੇ ਹਾਂ ਅਸੀਂ, ਵੀ 6 ਅਲੱਗ-ਅਲੱਗ ਫਸਲਾਂ ਹੋ ਗਈਆਂ।
ਆਹ ਲਾਏ ਹੋਏ ਆ ਪੀਲੇ ਰੰਗ ਦੇ ਆਹ ਪੱਤੇ ਜੇ ਜਿਵੇਂ, ਇਹ ਕਾਹਦੇ ਵਾਸਤੇ ਆ? ਇਹ ਖਾਸੇ ਆ ਲੱਗੇ ਹੋਏ ਨਾਲੇ।
200 ਲੀਟਰ ਪਾਣੀ ਦੇ ਵਿੱਚ 10 ਕਿਲੋ ਚੂਨੇ ਦੀ ਬੋਰੀ, ਅਣਬੁੱਝੇ ਚੂਨੇ ਦੀ ਬੋਰੀ ਪਾਈ, ਜਾਣੀ ਕਿ ਸਾਨੂੰ ਉਹ ਕੀਟਨਾਸ਼ਕ ਦਵਾਈਆਂ ਕਣੀ ਜਾਣ ਦੀ ਲੋੜ ਨਹੀਂ ਆ ਜੇ ਅਸੀਂ ਆਹ ਕਰਦੇ ਹਾਂ। ਕਿ ਤੁਹਾਨੂੰ ਆਹ ਡਾਈ, ਯੂਰੀਆ, ਪੋਟਾਸ਼ ਵਰਗੀਆਂ ਖਾਦਾਂ ਪਾਉਣ ਦੀ ਵੀ ਲੋੜ ਨਾ ਪਊਗੀ।
ਪੋਲੀ ਹਾਊਸ ਬਣਾਇਆ ਹੋਇਆ ਹੈ।
ਨੈਟ ਹਾਊਸ ਹੁੰਦਾ ਇਹ ਜਾਲੀ ਵਾਲਾ।
ਠੀਕ ਹੈ।
ਉਹ ਢਕਿਆ ਹੁੰਦਾ।
ਓਕੇ।
ਸਾਡੇ ਕੋਲ ਹੈਗਾ ਜਾਲ ਵਾਲਾ ਨੈਟ ਹਾਊਸ, ਅਸੀਂ ਬੇਲਾਂ ਚਾੜਨ ਦੇ ਲਈ ਪੱਕਾ ਕੰਮ ਕੀਤਾ। ਇਹ ਸਭ ਤੋਂ ਉੱਪਰ ਵੈਰਾਈਟੀ ਖੀਰੇ ਦੀ ਸੀਡਲੈਸ।
ਸੀਡ ਦਾ ਜਾਣੀ ਕਿ ਇਹ 'ਚ ਬੀਜ ਨਹੀਂ ਹੈਗਾ।
ਹਾਂਜੀ, ਬੀਜ ਨਹੀਂ।
ਟਮਾਟਰਾਂ ਦੀ ਵੇਲ ਜੀ ਲਾਈ ਹੋਈ ਹੈ ਹਨਾ, ਇਹ ਕਿਉਂ ਹੈ? ਤੇ ਪਲੱਸ ਇਹਦੇ ਪੱਤੇ ਘੱਟ ਹੈ ਜਿਵੇਂ ਕੱਟੇ ਕੁੱਟੇ ਹੋਏ ਆ, ਇਹ ਕਿਵੇਂ ਹੈ?
ਅਸੀਂ ਇੱਥੇ ਫਾਰਮ ਤੇ ਲਗਭਗ 1.5-2 ਲੱਖ ਰੁਪਏ ਮਹੀਨੇ ਦੀ ਐਵਰੇਜ ਕੱਢਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਇੱਕ ਬੜੇ ਯੂਨੀਕ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਜਿੱਥੇ ਇੱਕ ਪਾਸੇ Punjab ਦਾ ਨੌਜਵਾਨ ਜਿਹੜਾ ਹੈ ਉਹ ਕਹਿੰਦਾ ਹੈ ਕਿ ਅਸੀਂ ਇੱਥੇ ਨਹੀਂ ਰਹਿਣਾ, ਅਸੀਂ ਬਾਹਰ ਚਲੇ ਜਾਣਾ ਹੈ, ਕਿਉਂਕਿ ਇੱਥੇ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਰਿਹਾ, ਖੇਤੀ ਨੂੰ ਘਾਟੇ ਦਾ ਸੌਦਾ ਦਰਸਾਇਆ ਜਾਂਦਾ ਹੈ। ਮੈਂ ਤੁਹਾਨੂੰ ਵੀਰ ਗੁਰਵਿੰਦਰ ਹੋਣਾਂ ਨੂੰ ਮਿਲਾਉਣਾ ਚਾਹੁੰਦਾ, ਜਿਨ੍ਹਾਂ ਨੇ ਇੱਥੇ ਮਹਿਰੋਕ ਫਾਰਮ ਦੇ ਵਿੱਚ, ਬਾਈ ਜੀ ਨਾਂ ਸਹੀ ਲੈ ਰਿਹਾ ਨਾ ਮੈਂ?
ਬਿਲਕੁਲ ਜੀ, ਬਿਲਕੁਲ, ਹਾਂਜੀ।
ਹਾਂ, ਮਹਿਰੋਕ ਫਾਰਮ ਦੇ ਵਿੱਚ ਇੱਥੇ ਇੱਕ ਇਦਾਂ ਦਾ ਇਹਨਾਂ ਨੇ ਫਾਰਮ ਹਾਊਸਿੰਗ ਕੀਤੀ ਹੋਈ ਹੈ, ਇੱਕ ਸਾਰਾ ਆਰਗੈਨਿਕ ਹੈ, ਕੋਈ ਵੀ ਉਹਦੇ ਵਿੱਚ ਜਿਹੜੀ ਹੈ ਰਸਾਇਣਿਕ ਖਾਦ ਨਹੀਂ ਪਾਈ ਜਾਂਦੀ ਹੈਗੀ। ਉਹ ਕਿਵੇਂ ਕੀਤਾ ਬਾਈ ਹੋਰਾਂ ਨੇ ਤੇ ਉਹ ਕਿੰਨੀ ਕੁ ਕਮਾਈ ਕਰ ਲੈਂਦੇ ਆ ਇਹਦੇ ਵਿੱਚੋਂ, ਕਿੰਨਾ ਕੁ ਇਹ ਲਾਹੇਵੰਦ ਸੌਦਾ, ਕਿੰਨਾ ਕੁ ਨਹੀਂ, ਕਿਉਂਕਿ ਸਾਡੇ ਨਾ ਜ਼ਿਆਦਾਤਰ ਕਣਕ ਤੇ ਜੀਰੀ ਨੂੰ ਹੀ ਖੇਤੀ ਕਹੀ ਜਾਂਦੇ ਆ, ਜਦਕਿ ਖੇਤੀ ਇਸ ਤੋਂ ਇਲਾਵਾ ਵੀ ਹੁੰਦੀ ਹੈ। ਸੋ ਸਭ ਤੋਂ ਪਹਿਲਾਂ ਬਾਈ ਹੋਰਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਸਭ ਤੋਂ ਪਹਿਲਾਂ ਤੁਸੀਂ ਸਾਨੂੰ ਦੱਸੋ ਵੀ ਤੁਹਾਨੂੰ ਇਹ ਆਈਡੀਆ ਕਿਵੇਂ ਆਇਆ ਵੀ ਮੈਂ Punjab 'ਚ ਰਹਿ ਕੇ ਇੱਥੇ ਹੀ ਸਾਰਾ ਕੁਝ ਕਰਨਾ ਹੈ?
ਵੀਰ ਜੀ, ਗੱਲ ਇਦਾਂ ਜੀ, ਮੈਂ ਜਿਵੇਂ ਆਪਾਂ ਸਟੱਡੀ ਕਰਦੇ ਹਾਂ, ਜਦੋਂ ਆਪਾਂ ਇੱਕ ਬੰਦਾ ਸਟੱਡੀ ਕਰਦਾ, ਸਟੱਡੀ ਕਰਨ ਤੋਂ ਬਾਅਦ ਇਹ ਸੋਚਦਾ ਵੀ ਮੈਂ ਹੁਣ ਅੱਗੇ ਕੰਮ ਕੀ ਕਰਨਾ।
ਹਰ ਬੰਦੇ ਦੇ ਦਿਮਾਗ 'ਚ ਹੁੰਦਾ। ਜਦੋਂ ਮੈਂ ਪਲੱਸ 2 ਕੀਤੀ, BA ਕੀਤੀ, ਮੇਰੇ ਹਰ ਇੱਕ ਨੌਜਵਾਨ ਦੇ ਅੰਦਰ ਇਹੀ ਹੁੰਦਾ ਵੀ ਮੈਂ ਕੋਈ ਕਾਰੋਬਾਰ ਕੀ ਕਰਨਾ। ਪਰ ਬੰਦੇ ਦਾ ਏਮ ਕੁਝ ਨਹੀਂ ਹੁੰਦਾ, ਏਮਲੈਸ ਹੁੰਦਾ। ਉਸ ਟਾਈਮ ਮੈਂ ਆਪਣੇ ਆਪ ਦੀ ਦੱਸਾਂ, ਮੈਂ ਏਮਲੈਸ ਸੀਗਾ, ਮੈਨੂੰ ਕੁਝ ਨਹੀਂ ਪਤਾ ਸੀ ਮੈਂ ਕੀ ਕਰਨਾ।
ਮੈਕਸਿਮਮ ਇਦਾਂ ਹੀ ਹੁੰਦਾ, 90% ਇਦਾਂ ਹੀ ਹੁੰਦੇ ਆ।
ਹਾਂਜੀ। ਉਦੋਂ ਕੀ ਹੋਇਆ, ਮੇਰੇ ਫਾਦਰ ਸਾਹਿਬ ਚਲੋ ਜਿਵੇਂ ਪ੍ਰਾਪਰਟੀ ਦਾ ਕੰਮ ਕਰਦੇ ਆ ਤੇ ਪਿਛਲਾ ਜਿਹੜਾ ਆਪਣਾ ਉਹਨਾਂ ਦਾ ਬੈਕਗ੍ਰਾਉਂਡ ਰਿਹਾ, ਉਹ ਖੇਤੀਬਾੜੀ ਨਾਲ ਵੀ ਰਿਹਾ। ਤੇ ਚਲੋ ਸਾਡੀ ਖੇਤੀਬਾੜੀ ਦਾ ਸਿਸਟਮ ਪਹਿਲਾਂ ਵੀ ਹੈਗਾ ਸੀਗਾ,
ਮਤਲਬ ਕਿ ਜ਼ਿਮੀਂਦਾਰਾ ਪਿੱਛੋਂ ਹੀ ਚੱਲਦਾ ਆਉਂਦਾ,
ਪਿਛੋਕੜ ਹੈਗਾ ਸੀਗਾ। ਪਰ ਜਦੋਂ ਅਸੀਂ ਹੁਣ ਪ੍ਰਾਪਰਟੀ ਦੇ ਕੰਮ 'ਚ ਚੱਲਣ ਲੱਗੇ, ਮੈਂ ਫਾਦਰ ਸਾਹਿਬ ਨਾਲ ਥੋੜਾ ਥੋੜਾ ਕੰਮ ਸ਼ੁਰੂ ਕੀਤਾ, ਤਾਂ ਮੈਂ ਦੇਖਿਆ ਕਿਉਂਕਿ ਬਾਹਰ ਜਾ ਰਹੇ ਨੇ ਲੋਕ ਜ਼ਿਆਦਾਤਰ ਹੁਣ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਲੋਕ ਨੇ ਉਹ ਬਾਹਰ ਜਾ ਰਹੇ ਨੇ। ਮੇਰਾ ਭਰਾ ਵੀ ਬਾਹਰ ਹੈ ਇਸ ਟਾਈਮ ਕੈਨੇਡਾ, ਉਹ ਵੀ ਮੈਨੂੰ ਬਾਰ-ਬਾਰ ਕਹਿੰਦਾ ਰਹਿੰਦਾ ਵੀ ਇੱਥੇ ਆ ਜਾ, ਇੱਥੇ ਆ ਜਾ। ਮੈਂ ਉਹਨੂੰ ਕਹਿੰਦਾ ਇੱਥੇ ਆ ਜਾ। ਕਾਰਨ ਕੀ ਹੈ, ਹਰ ਇੱਕ ਬੰਦਾ ਇਹ ਸੋਚਦਾ ਵੀ ਚਲੋ ਜਿਵੇਂ ਹੁਣ ਫੈਮਿਲੀ, ਆਪਾਂ ਫੈਮਿਲੀ ਨਾਲ ਇੱਥੇ ਜੁੜੇ ਹੋਏ ਹਾਂ, ਫੈਮਿਲੀ ਨਾਲ, Punjab ਨਾਲ, ਆਪਣੇ ਨਾਲ ਆਪਾਂ ਜੁੜੇ ਹੋਏ ਹਾਂ। ਹੁਣ ਅਸੀਂ ਇਹੀ ਸੋਚਦੇ ਹਾਂ, ਹੁਣ ਭਰਾ ਨੂੰ ਵੀ ਇਹੀ ਗੱਲ ਕਹਿੰਦੇ ਵੀ ਤੂੰ ਇੱਥੇ ਵਾਪਸ ਆ ਜਾ ਉਸ ਤੋਂ ਬਾਅਦ।
ਨਹੀਂ ਬਾਈ ਜੀ, ਗੱਲ ਇਹ ਹੁੰਦੀ ਹੈ ਨਾ ਵੀ ਜਿਹੜਾ ਇੱਥੋਂ ਬੰਦਾ ਉੱਥੇ ਗਿਆ, ਉਹ ਦੋ ਪੈਸਿਆਂ ਦਾ ਖਾਤਰ ਗਿਆ ਹਨਾ।
ਹਾਂਜੀ ਹਾਂਜੀ।
ਵੀ ਤੁਸੀਂ ਇੱਥੇ ਇਹਦੇ ਚੋਂ ਮਤਲਬ ਕਿ ਸਫੀਸ਼ੀਐਂਟ ਕਮਾਈ ਕਰ ਲੈਂਦੇ ਹੋ, ਵੀ ਤੁਹਾਨੂੰ ਹੈ ਵੀ ਹਾਂ ਮੈਂ ਇੱਥੇ ਮੇਰਾ ਰੁਜ਼ਗਾਰ ਬਸਰ ਜਿਹੜਾ ਵਧੀਆ ਹੋਈ ਜਾਂਦਾ, ਇੰਨੇ ਕੁ ਇੱਥੇ ਮਿਹਨਤ ਦਾ ਮੁੱਲ ਮਿਲ ਜਾਂਦਾ?
ਵੀਰ ਜੀ ਮੈਂ ਤੁਹਾਨੂੰ ਦੱਸਾਂ ਜੀ, ਇਹ ਤਾਂ ਗੱਲ ਕਹਿਣ ਦੀ ਆ। ਅਸੀਂ ਇੱਥੇ ਬਾਹਰ ਦੀ ਗੱਲ ਕਰਦੇ ਹਾਂ, ਬੰਦਾ ਸੋਚਦਾ ਮੈਂ 2 ਲੱਖ ਕਮਾ ਲੈਣਾ ਮਹੀਨੇ ਦਾ, 2.5 ਲੱਖ ਕਮਾ ਲੈਣਾ। ਅਸੀਂ ਇੱਥੇ ਫਾਰਮ ਤੇ ਲਗਭਗ 1.5-2 ਲੱਖ ਰੁਪਏ ਮਹੀਨੇ ਦੀ ਐਵਰੇਜ ਕਰਦੇ ਹਾਂ।
ਲਓ ਵੀ ਦੋਸਤੋ, ਇਹ ਔਨ ਸਕਰੀਨ ਬਾਈ ਹੋਰੀ ਕਹਿ ਰਹੇ ਆ ਤੇ ਮੈਨੂੰ ਦੇਖ ਕੇ ਵਾਕਿਆ ਲੱਗਦਾ, ਜੇ ਤੁਸੀਂ ਦੇਖੋਗੇ ਨਾ ਸਾਰਾ ਤਾਮਾ ਝਾਮਾ ਲਾਇਆ ਹੋਇਆ, ਤੁਹਾਨੂੰ ਲੱਗੂਗਾ ਵੀ ਯਾਰ ਹਾਂ ਇਹ ਹੋ ਸਕਦਾ ਹੈ। Punjab ਦੇ ਸਨੌਰ 'ਚ ਖੜੇ ਹਾਂ ਅਸੀਂ ਤੇ ਆ ਕੇ ਕਦੇ ਵੀ ਤੁਸੀਂ ਦੇਖ ਸਕਦੇ ਹੋ, ਬਾਈ ਹੋਰਾਂ ਤੋਂ ਰਾਏ ਲੈ ਸਕਦੇ ਹੋ। ਬਾਈ ਆਪਾਂ ਦੇਖੀਏ ਫਿਰ ਅੱਗੇ ਹਨਾ, ਕਿੱਧਰੋਂ ਦੀ ਹੈ ਰਸਤਾ ਜਾਣ ਦਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਆ ਜਾਓ। ਹਾਂਜੀ ਹਾਂਜੀ, ਇੱਧਰ ਦੀ ਆ ਜਾਓ।
ਸੋ ਆਓ ਦੋਸਤੋ, ਤੁਹਾਨੂੰ ਆਪਾਂ ਦਿਖਾਉਂਦੇ ਆ, ਨਾਲ ਨਾਲ ਗੱਲਾਂ ਵੀ ਕਰਾਂਗੇ ਬਾਈ ਹੋਰਾਂ ਨਾਲ ਤੇ ਨਾਲ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਕੁਝ ਹੋਇਆ ਹੋਇਆ ਹੈ। ਆ ਬਾਈ ਜਿਹੜਾ ਇਹ ਚਿੱਟਾ ਪਿਆਜ਼ ਹੈ, ਜਿਹਨੂੰ ਵਾਈਟ ਅਨੀਅਨ ਕਹਿੰਦੇ ਆ ਆਪਾਂ, ਸ਼ੂਗਰ ਵਾਲਿਆਂ ਵਾਸਤੇ ਕਹਿੰਦੇ ਖਾਸਾ ਵਧੀਆ ਹੁੰਦਾ ਹੈ ਇਹ।
ਬਹੁਤ ਫਾਇਦੇਮੰਦ ਹੈ। ਹਾਂਜੀ ਹਾਂਜੀ ਹਾਂਜੀ,
ਤੇ ਬਾਈ ਇਹ ਵੀ ਫਿਰ ਆਰਗੈਨਿਕ ਤਰੀਕੇ ਨਾਲ ਹੀ ਚੱਲ ਰਿਹਾ ਹੈ?
ਆਰਗੈਨਿਕ ਤਰੀਕੇ ਨਾਲ।
ਬਿਲਕੁਲ ਜੀ, ਬਿਲਕੁਲ।
ਤੁਸੀਂ ਦੇਖ ਰਹੇ ਹੋ ਵੀਰ ਜੀ, ਇਹ ਆਪਣੇ ਦੀਪ ਜੀ ਨੇ ਜਿਹੜੇ ਇੱਥੇ ਸਾਡੇ ਨਾਲ, ਕਹਿੰਦਾ ਮੈਂ ਹੱਥ ਸਾਰਾ ਇਹੀ ਕਰਦੇ ਨੇ, ਹੱਥ ਫੁੱਟਾਂ ਸਾਰਾ ਇਹੀ ਬਣਾਉਂਦੇ ਨੇ, ਸਾਰਾ ਇਹੀ ਦੇਖਦੇ ਨੇ ਫਾਰਮ ਤੇ ਲੇਬਰ ਦਾ ਕੀ ਸਾਰਾ ਕੀ ਸਾਰਾ ਇਹਨਾਂ ਦੇ ਅੰਡਰ ਹੀ ਸਾਰਾ ਸਿਸਟਮ ਚੱਲਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਜੀ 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 ਜੀ, ਬਹੁਤ ਬਹੁਤ ਸਵਾਗਤ ਹੈ ਵੀਰ ਉਹਨਾਂ ਦਾ ਵੀ ਜੀ।
ਤੇ ਇਹ ਮੇਰਾ ਭਰਾ ਇੱਕ ਤਰ੍ਹਾਂ, ਠੀਕ ਹੈ, ਤੇ ਅਸੀਂ ਇਕੱਠੇ ਰਲ ਮਿਲ ਕੇ ਹੀ ਇੱਥੇ ਕਰ ਰਹੇ ਹਾਂ।
ਠੀਕ ਹੈ, ਓਕੇ। ਆ ਇੱਥੋਂ ਦੇਖੋ ਵੀਰ ਉਹਨਾਂ ਨੇ ਐਂਟਰੀ ਬਣਾਈ ਹੋਈ ਹੈ। ਤੁਸੀਂ ਦੇਖ ਰਹੇ ਹੋ ਵੀ ਆਪਾਂ ਜਦੋਂ ਇਹ ਫਾਰਮ ਦੇ ਵਿੱਚ ਐਂਟਰ ਕਰਦੇ ਆ ਹਨਾ, ਇੱਥੋਂ ਹੋਰ ਕਿਸੇ ਚੀਜ਼ ਦੀ ਮਤਲਬ ਆ ਇੱਥੋਂ ਪੂਰਾ ਦਰਵਾਜ਼ਾ ਲੱਗ ਜਾਂਦਾ, ਕੁੰਡਾ ਲੱਗ ਜਾਂਦਾ, ਹੋਰ ਕਿਸੇ ਚੀਜ਼ ਦੀ ਐਂਟਰੀ ਨਹੀਂ ਹੁੰਦੀ।
ਰਿਕਾਰਡ ਤੋੜ ਸਨੌਰ ਦਾ ਅੱਜ ਤੱਕ।
ਵੀਰ ਜੀ ਨੈਟ ਸਿਸਟਮ ਲੱਗਿਆ ਹੋਇਆ, ਜਿਵੇਂ ਆਪਾਂ ਜਾਲ ਕਹਿ ਦਿੰਦੇ ਹਾਂ ਜਿਹਨੂੰ, ਠੀਕ ਹੈ ਜੀ।
ਹਾਂ, ਇਹ ਕਾਹਦੇ ਵਾਸਤੇ ਹੈ ਵੀਰ?
ਇਹ ਵੀਰ ਜੀ ਵੇਲਾਂ ਨੂੰ ਚੜਾਉਣ ਲਈ। ਹੁਣ ਅਸੀਂ ਇੱਥੇ ਹਿਮਸੇਖਰ ਲਾਇਆ ਹੋਇਆ ਸੀਗਾ ਟਮਾਟਰ, ਠੀਕ ਹੈ ਜੀ, ਤੇ ਅਸੀਂ ਸਭ ਤੋਂ ਵੱਧ ਕਹਿਣ ਦਾ 700 ਗ੍ਰੇਡ ਕਹਿਣ ਦਾ ਮਤਲਬ
ਅੱਛਾ, ਠੀਕ ਹੈ।
ਸਨੌਰ ਦੇ ਵਿੱਚ ਰਿਕਾਰਡ ਤੋੜ 2 ਵਿੱਘੇ ਚੋਂ ਕੱਢਿਆ ਜੀ
ਰਿਕਾਰਡ ਤੋੜ ਅਸੀਂ 2 ਵਿੱਘੇ ਚੋਂ ਕੱਢਿਆ ਸੀ, ਖੇਤੀ ਕੀਤੀ ਸੀ। ਹਾਂਜੀ, 700
ਅੱਛਾ, 2 ਵਿੱਘੇ ਚੋਂ ਕਿੰਨਾ?
700 ਗ੍ਰੇਡ।
ਗ੍ਰੇਡ ਜੀ,
700 ਗ੍ਰੇਡ ਟਮਾਟਰ ਦਾ ਤੁਸੀਂ 2 ਵਿੱਘੇ ਚੋਂ ਕੱਢਿਆ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਵਾਲੀ ਗੱਲ ਹੈ।
2 ਵਿੱਘੇ। ਹਾਂ, ਸਨੌਰ ਦੇ ਵਿੱਚ ਰਿਕਾਰਡ ਦੇ ਵਿੱਚ ਸਾਡੇ ਵਿੱਚ ਇਹ ਆਂਦਾ। ਤੇ ਹੁਣ ਤੁਸੀਂ ਇਹ ਦੇਖ ਲਓ ਵੀ ਇਹ ਸਾਰੇ ਜਿਹੜਾ ਨੈਟ ਸਿਸਟਮ ਲੱਗਿਆ ਹੋਇਆ, ਇਹ ਵੇਲਾਂ ਇਹਨਾਂ ਦੇ ਚੜ੍ਹਦੀਆਂ ਨੇ ਤੇ ਟਮਾਟਰ ਬੜਾ ਈਜ਼ੀਲੀ, ਕਹਿਣ ਦਾ ਮਤਲਬ ਯਾਨੀ ਕਿ ਟਮਾਟਰ ਦੀ ਵੇਲ ਨਹੀਂ ਟੁੱਟਦੀ, ਈਜ਼ੀਲੀ ਤੜਾਈ ਸਾਰਾ ਕੁਝ ਸੌਖਾ ਹੋ ਜਾਂਦਾ।
ਠੀਕ ਹੈ। ਹੂੰ ਹਾਂ। ਹੂੰ ਸੇ ਇਹ ਹੈ ਵੀ ਮਤਲਬ ਇੱਕ ਯੂਨੀਕ ਆਈਡੀਆ ਹੈ ਨਾ ਦੋਸਤੋ, ਤੁਸੀਂ ਆਪ ਵੀ ਵਰਤ ਸਕਦੇ ਹੋ ਇਹ ਘਰਾਂ ਦੇ ਵਿੱਚ, ਜੇਕਰ ਚਾਹੋ ਤਾਂ ਇਹ ਕਰ ਸਕਦੇ ਹੋ।
ਸਭ ਤੋਂ ਵੱਡੀ ਗੱਲ ਵੀਰ ਜੀ ਇਹਦੇ 'ਚ ਇਹ ਆ, ਹੁਣ ਆਪਾਂ ਪਾਣੀ ਦੀ ਗੱਲ ਕਰਦੇ ਹਾਂ, ਇਸ ਟਾਈਮ ਪਾਣੀ ਧਰਤੀ ਦਾ ਜਿਹੜਾ ਨਿਚਲਾ ਪਾਣੀ ਆ ਉਹ ਖਤਮ ਹੁੰਦਾ ਜਾ ਰਿਹਾ। ਹਾਂ। ਆਪਾਂ ਨੇ ਸਾਰਾ ਡ੍ਰਿਪ ਸਿਸਟਮ ਦੇ ਵਿੱਚ ਇਹ ਹੈ ਵੀ ਇਹ ਜਿਹੜਾ ਪਾਣੀ ਹੈ ਉਹ ਕੱਲੇ ਕੱਲੇ ਬੂਟੇ ਦੇ ਜੜ 'ਚ ਜਾਂਦਾ। ਤੇ ਖਾਲਾਂ 'ਚ ਪਾਣੀ ਨਹੀਂ ਜਾਂਦਾ।
ਸਾਰੇ 'ਚ ਡ੍ਰਿਪਿੰਗ ਹੋਈ ਹੋਈ ਹੈ।
ਡ੍ਰਿਪਿੰਗ ਹੋਈ ਪਈ ਆ, ਆਪਣਾ ਖਾਲਾਂ 'ਚ ਪਾਣੀ ਨਹੀਂ ਜਾਂਦਾ। ਇਹਦੀ ਸਭ ਤੋਂ ਵੱਡੀ ਆਪਾਂ ਨੂੰ
ਮਤਲਬ ਪਾਣੀ ਦੀ ਇਹਦੇ 'ਚ ਲਾਗਤ ਘੱਟ ਲੱਗਦੀ ਹੈ।
80%, 100 ਚੋਂ 80% ਪਾਣੀ ਦੀ ਬਚਤ ਆ। ਸਿਰਫ 20% ਪਾਣੀ ਨਾਲ ਆਪਾਂ 100% ਜਿਹੜੀ ਆਪਾਂ ਪਾਣੀ ਲਾਉਂਦੇ ਹਾਂ ਆਮ ਖੇਤਾਂ 'ਚ, ਤਾਂ 20% ਨਾਲ ਅਸੀਂ ਉਨੀ ਖੇਤੀ ਕਰਦੇ ਹਾਂ।
ਅੱਛਾ ਬਾਈ ਜੀ, ਇੱਕ ਸਵਾਲ ਇਹ ਉੱਠਦਾ ਇੱਥੇ ਵੀ ਫਿਰ ਇਹਦੇ ਤੇ ਖਰਚਾ ਖਾਸਾ ਆ ਜਾਂਦਾ ਹੋਏਗਾ ਵੀ?
ਹਾਂਜੀ ਵੀਰ ਜੀ, ਖਰਚਾ ਬਹੁਤ ਆ ਜਾਂਦਾ ਜੀ।
ਇੱਕ ਵਾਰ ਇਹਨੂੰ ਮੈਨੇਜਮੈਂਟ ਕਰਨ ਵਾਸਤੇ, ਹਨਾ?
ਹਾਂਜੀ, ਬਿਲਕੁਲ।
ਅਪਰੋਕਸੀਮੇਟ ਕਿੰਨਾ ਕੁ ਤੁਹਾਡਾ ਇੱਕ ਵਾਰ ਖਰਚਾ ਆਇਆ ਇਹਨੂੰ ਡ੍ਰਿਪਿੰਗ ਸਿਸਟਮ ਸੈਟਅਪ ਕਰਨ ਵਾਸਤੇ?
ਸਿਸਟਮ ਲਾਉਣ ਲਈ ਆਪਾਂ ਜੇ ਇਕੱਲੇ ਡ੍ਰਿਪ ਦੀ ਗੱਲ ਕਰੀਏ ਨਾ ਵੀਰ ਜੀ, ਆਪਾਂ ਇਹ ਮੰਨ ਕੇ ਚੱਲੋ ਵੀ 10 ਤੋਂ ਲੈ ਕੇ 20 ਲੱਖ ਰੁਪਏ ਦੇ ਨੇੜੇ ਤੇੜੇ, ਕਹਿਣ ਦਾ ਮਤਲਬ ਜਿਹੜਾ ਆਪਣਾ ਖਰਚਾ ਆ ਜਾਂਦਾ।
ਕਿੰਨੇ ਵਾਹਣ
ਉਹ ਅਲੱਗ-ਅਲੱਗ ਤਰੀਕੇ ਨਾਲ ਇੱਕ ਕਿੱਲੇ ਦੇ ਵਿੱਚ।
ਇੱਕ ਕਿੱਲੇ ਦੇ ਵਿੱਚ।
ਉਹ ਅਲੱਗ-ਅਲੱਗ ਤਰੀਕੇ ਨਾਲ ਹੁੰਦਾ, ਇੱਕ ਤਾਂ ਨੈੱਟ ਹਾਊਸ ਹੋ ਗਿਆ, ਇੱਕ ਪੋਲੀ ਹਾਊਸ ਹੋ ਗਿਆ। ਆਪਣਾ ਸਿਰਫ ਅਜੇ ਨੈੱਟ ਹਾਊਸ ਹੈ, ਪੋਲੀ ਹਾਊਸ ਸਾਡਾ ਉੱਧਰ ਹੈ। ਅਸੀਂ ਆਉਣ ਵਾਲੇ ਸਮੇਂ 'ਚ ਸੋਚ ਰਹੇ ਇਹਨੂੰ ਵੀ ਪੋਲੀ ਹਾਊਸ ਬਣਾਵਾਂਗੇ।
ਠੀਕ ਹੈ। ਆਹ ਵੀਰ ਵਰਿੰਦਰ ਹੋਰਾਂ ਸਾਡੇ, ਜਿਨ੍ਹਾਂ ਕਰਕੇ ਅਸੀਂ ਮਿਲ ਸਕੇ ਹਾਂ। ਦੇਖੋ ਦੋਸਤੋ, ਬਾਈ ਹੋਰੀ ਕਹਿੰਦੇ ਆ ਵੀ ਇਹ ਫਸਲ ਇਹ ਖਤਮ ਕਰ ਚੁੱਕੇ ਆ ਆਪਣੇ ਵੱਲੋਂ, ਇਹਨਾਂ ਨੇ ਜੋ ਇਹ ਤੋਂ ਝਾੜ ਲੈਣਾ ਸੀ ਉਹ ਲੈ ਲਿਆ। ਹੁਣ ਭਾਵੇਂ ਇਹ ਤੇ ਆਪਾਂ ਨੂੰ ਟਮਾਟਰ ਲੱਗੇ ਹੋਏ ਦਿਖ ਵੀ ਰਹੇ ਆ, ਬਾਈ ਉਹਨਾਂ ਦਾ ਕਹਿਣਾ ਹੈ ਵੀ ਇਹ ਇਹਨਾਂ ਵਾਸਤੇ ਖਤਮ ਹੈ, ਹੁਣ ਇਹਦੀ ਖਾਦ ਬਣੂਗੀ। ਵੀਰ ਜੀ, ਇਹ ਕਿਉਂ ਹੈ ਵੀ ਤੁਸੀਂ ਇਹਨਾਂ ਤੋਂ, ਇਹ ਤੁਹਾਡੇ ਵੱਲੋਂ ਡੈਮੇਜ ਹੋ ਚੁੱਕੀ ਹੈ ਫਸਲ, ਇਹ ਤੁਸੀਂ ਇਹਨੂੰ ਛੱਡਤਾ?
ਹਾਂਜੀ।
ਐਵੇਂ ਕਿਉਂ ਕਰਦੇ ਹੁੰਦੇ ਹੋ?
ਵੀਰ ਜੀ, ਅਗਲੀ ਫਸਲ ਹੁਣ ਜਿਵੇਂ ਅਸੀਂ ਲਾਣੀ ਆ, ਹੁਣ ਅਗਲੀ ਫਸਲ ਲੇਟ, ਹੁਣ ਇਸ ਤੋਂ ਬਾਅਦ ਇਹ ਡੈਮੇਜ ਹੋ ਜਾਣਾ ਇਹਨੇ, ਨਾਲ ਦੀ ਨਾਲ ਅਗਲੀ ਫਸਲ ਸ਼ੁਰੂ ਹੋ ਜਾਣੀ ਆਪਣੇ ਇੱਥੇ।
ਓਕੇ।
ਹਾਂਜੀ।
ਫੇਰ ਮਤਲਬ ਜਿੰਨਾ ਇਹ ਟਮਾਟਰ ਲੱਗਿਆ ਹੋਇਆ ਹੈ, ਤਾਂ ਵੈਸੇ ਵਰਤੋਂ ਯੋਗ ਆ ਸਕਦਾ ਇਹ?
ਨਹੀਂ, ਇਹ ਤਾਂ ਸਾਰਾ ਵੇਸਟੇਜ ਹੈ ਜੀ।
ਅੱਛਾ, ਇਹਦੀ ਫਿਰ ਇੱਥੇ ਹੀ ਖਾਦ ਬਣ ਜਾਣੀ ਹੈ?
ਖਾਦ ਬਣ ਜਾਣੀ ਹੈ ਇਹਦੀ ਸਾਰੀ, ਆਰਗੈਨਿਕ ਖਾਦ ਕਹਿ ਸਕਦੇ ਹਾਂ ਆਪਾਂ ਇਹਨੂੰ।
ਫਿਰ ਅੱਛਾ, ਇੱਕ ਚੀਜ਼ ਹੋਰ ਹੈ, ਇਹ ਜਿਵੇਂ ਇੱਥੇ ਨੈੱਟ ਲੱਗਿਆ ਹੋਇਆ ਹੈ, ਤੁਸੀਂ ਇਹਨੂੰ ਜਦੋਂ ਵਾਹੋਗੇ ਇਹ ਫਿਰ ਉੱਤੇ ਚੱਕਿਆ ਜਾਂਦਾ ਨੈੱਟ ਜਾਂ ਕਿਵੇਂ ਕਰਦੇ?
ਨਹੀਂ, ਨੈੱਟ ਇਹ ਸਾਰਾ ਇਕੱਠਾ ਹੋ ਜਾਂਦਾ ਜਾਲੀ ਇੱਥੇ ਸਾਰੀ।
ਅੱਛਾ, ਫਿਰ ਇਹਦੇ ਵੀ ਟਰੈਕਟਰ ਚੱਲ ਜਾਂਦਾ।
ਹਾਂ, ਆਹ ਸਾਰੀ ਤਾਰ ਬੰਨ੍ਹੀ ਹੋਈ ਹੈ ਜੀ, ਆਪਾਂ ਇਕੱਠਾ ਕਰਾਂਗੇ ਸਾਰਾ, ਇਹ ਤਾਰ ਨਾਲ ਚਿਪਕਿਆ ਜਾਏਗਾ, ਬੰਨ੍ਹ ਕੇ ਆਪਾਂ ਇਹਨੂੰ।
ਅੱਛਾ, ਫਿਰ ਇਹਦੀ ਵਾਹੀ ਹੋ ਜੂਗੀ ਇੱਥੋਂ।
ਹਾਂਜੀ ਹਾਂ, ਫਿਰ ਉਸ ਤੋਂ ਬਾਅਦ ਵਾਹੀ ਕਰਕੇ ਫਿਰ ਜਦੋਂ ਆਪਣੀ ਨਵੀਂ ਫਸਲ ਸ਼ੁਰੂ ਹੋਊਗੀ, ਦੁਬਾਰਾ ਬੂਟਾ ਪਨਪੇਗਾ, ਤਾਂ ਫਿਰ ਉਹਦੇ ਹਿਸਾਬ ਨਾਲ ਆਪਾਂ ਫਿਰ ਜਲ ਛੱਡ ਦਾਂਗੇ ਥੱਲੇ, ਜਲ ਦੇ ਉੱਪਰ ਵੇਲ ਚੜ੍ਹਦੀ ਜਾਊਗੀ। ਇਹ
ਤੇ ਇੱਕ ਬਾਈ, ਜਿਵੇਂ ਆਪਾਂ ਇੱਥੋਂ ਐਂਟਰ ਕੀਤਾ ਹੈ ਨਾ, ਉਹ ਬਰੀਕ ਬਰੀਕ ਜਾਲੀ ਲੱਗੀ ਹੋਈ ਹੈ, ਜਿਵੇਂ ਮੱਛਰਦਾਨੀ ਦਾ ਨੈੱਟ, ਉਹ ਤੋਂ ਵੀ ਬਰੀਕ ਹੈ।
ਹਾਂਜੀ, ਹਾਂਜੀ।
ਉਹ ਕਾਹਦੇ ਵਾਸਤੇ ਹੈ? ਉਹ ਕਿਉਂ ਲਾਈ ਹੋਈ ਹੈ ਆਪਾਂ?
ਉਹ ਜਾਲੀ ਵੀਰ ਜੀ, ਜਿਵੇਂ ਹੁਣ ਮੱਖੀ ਮੱਛਰ ਆਂਦਾ, ਕੀਟ ਪਤੰਗੇ ਆਂਦੇ ਨੇ, ਉਹਨਾਂ ਦੀ ਹਾਈਟ ਇੰਨੀ ਨਹੀਂ ਹੁੰਦੀ ਜਿੰਨੀ ਹਾਈਟ ਤੇ ਅਸੀਂ ਲਾਇਆ ਹੋਇਆ ਨਾ, 5-6 ਫੁੱਟ ਤੱਕ ਦੀ ਹਾਈਟ ਤੱਕ ਮੱਖੀ ਮੱਛਰ ਆਪਣੇ ਬਾਹਰੋਂ ਆਉਂਦੇ ਨੇ। ਤੇ ਇਹ ਜਿਹੜੀ ਆਪਣੀ ਫਸਲ ਨੂੰ ਬਚਾਉਂਦੀ ਹੈ ਜੀ, ਇਹ ਮੇਨ ਜਾਲੀ।
ਅੱਛਾ, ਤੇ ਜਿਹੜੀ ਉੱਪਰੋਂ ਉਹ ਆ ਨਹੀਂ ਸਕਦੀ ਕਿਉਂਕਿ ਉਹ ਇੰਨਾ ਉੱਚਾ ਕੀਟ ਪਤੰਗਾ ਉੱਡ ਨਹੀਂ ਸਕਦਾ।
ਜਿਹੜੇ ਜ਼ਿਆਦਾਤਰ ਖਤਰਨਾਕ ਕੀੜੇ ਹੁੰਦੇ ਨੇ, ਉਹ ਜ਼ਿਆਦਾਤਰ 5-7 ਫੁੱਟ ਦਾ ਹਾਈਟ ਤੱਕ ਹੁੰਦੀ ਹੈ ਉਹਨਾਂ ਦੀ, ਵੀ ਉੱਡ ਸਕਦੇ ਨੇ ਉਹ। ਤੇ ਉਹ ਖੇਤ 'ਚ ਨਹੀਂ ਆ ਸਕਦੇ ਤੇ ਉਹ ਆਪਣੀ ਜਿਹੜੀ ਫਸਲ ਨੂੰ ਖਰਾਬ ਨਹੀਂ ਕਰਨਗੇ।
ਠੀਕ ਹੈ।
ਹਾਂਜੀ, ਇਹ ਜਾਲੀ ਦਾ ਬਹੁਤ ਬੈਨੀਫਿਟ ਹੈ ਜੀ ਸਾਨੂੰ।
ਠੀਕ ਹੈ ਵੀਰ ਜੀ।
ਹਾਂਜੀ, ਆ ਜਾਓ।
ਜਿਵੇਂ ਆਪਣੇ ਪੁਰਾਣੇ ਖੂਹ ਖੂਹੀਆਂ ਹੁੰਦੀਆਂ ਸੀ, ਹਨਾ, ਕਹਿੰਦੇ ਵੀ ਇਹ ਸਾਡਾ ਪੁਰਾਣਾ ਖੂਹ ਹੈ, ਇਹ ਇੱਕ ਟਾਈਮ ਬੰਦ ਹੋ ਗਿਆ ਸੀ, ਅਸੀਂ ਉਹਨੂੰ ਦੁਬਾਰਾ ਖੋਲ੍ਹਿਆ। ਉਹ ਕੀ ਕਾਰਨ ਹੈ, ਕੀ ਬਾਈ ਹੋਰੇ ਤੋਂ ਯੂਜ਼ ਕਰਦੇ ਆ, ਆਪਾਂ ਉਹ ਪੁੱਛਾਂਗੇ। ਵੀਰ ਜੀ, ਦੱਸੋ ਕਿਵੇਂ ਹੈ ਫਿਰ ਇਹ?
ਹਾਂਜੀ ਵੀਰ ਜੀ, ਇਹ ਪੁਰਾਣਾ ਖੂਹ ਸੀਗਾ। ਜਿਵੇਂ ਆਪਣੇ ਪੁਰਾਣੇ ਖੂਹ ਹੁੰਦੇ ਸੀ, ਬੋਰ ਲੱਗੇ ਹੁੰਦੇ ਸੀਗੇ, ਇਹ ਉਹ ਖੂਹ ਸੀਗਾ।
ਠੀਕ ਹੈ।
ਹੁਣ ਮੋਸਟਲੀ ਕੀ ਕਰਦੇ ਆ ਆਪਣੇ ਜ਼ਿਮੀਂਦਾਰ ਵੀ ਇਹਨੂੰ ਬੰਦ ਕਰ ਦਿੰਦੇ ਆ। ਅਸੀਂ ਇਹਨੂੰ ਬੰਦ ਨਹੀਂ ਕੀਤਾ। ਅਸੀਂ ਇਹਨੂੰ ਪੂਰੀ ਇਹਦੀ ਪਟਾਈ ਕਰਕੇ ਜਿਵੇਂ ਸਹੀ ਤਰੀਕੇ ਨਾਲ ਥੱਲਿਓਂ ਪੱਕਾ ਕਰਕੇ ਇਹਨੂੰ, ਤੇ ਹੁਣ ਕੀ ਕਰਿਆ ਅਸੀਂ, ਸਾਰੀ ਜ਼ਮੀਨ 'ਚ 7 ਕਿੱਲੇ ਨੇ ਸਾਡੇ ਇੱਥੇ।
ਠੀਕ ਹੈ।
ਤੇ 7 ਕਿੱਲਿਆਂ 'ਚ ਅਸੀਂ ਸੀਵਰੇਜ ਪਾਤਾ।
ਅੱਛਾ।
ਉਹ ਸੀਵਰੇਜ ਦਾ ਜਿਹੜਾ ਪਾਣੀ ਆ, ਕਹਿਣ ਦਾ ਮਤਲਬ ਜਿਵੇਂ ਮੀਂਹ ਜ਼ਿਆਦਾ ਪੈ ਗਿਆ, ਪਾਣੀ ਜ਼ਿਆਦਾ ਹੋ ਗਿਆ ਖੇਤ 'ਚ, ਉਹ ਸਾਰਾ ਪਾਣੀ ਇਸ ਖੂਹ 'ਚ ਆਉਂਦਾ।
ਜਿੰਨਾ ਵੀ ਓਵਰ ਵਾਟਰ ਹੁੰਦਾ ਹੈ, ਵਾਧੂ ਪਾਣੀ ਹੈ, ਉਹ ਸਾਰਾ ਇਹਦੇ ਵਿੱਚ ਇਕੱਠਾ ਹੋ ਠੀਕ ਹੈ, ਇਹ ਤੋਂ ਮਤਲਬ ਤਲਾਅ ਦਾ ਕੰਮ ਲੈਂਦੇ ਹੋ ਤੁਸੀਂ?
ਇਹਦੇ ਵਿੱਚ ਇਕੱਠਾ ਹੋ ਜਾਂਦਾ। ਤਲਾਅ ਦਾ, ਹਾਂਜੀ, ਇਹਦੇ 'ਚ ਪਾਣੀ ਚਲਾ ਜਾਂਦਾ, ਧਰਤੀ 'ਚ ਵੀ ਪਾਣੀ ਦੀ ਜਿਹੜੀ ਆਪਣਾ ਵਾਧਾ ਹੋਊਗਾ ਆਪਣਾ। ਹੁਣ ਆਪਾਂ ਉੱਪਰੋਂ ਪਾਣੀ ਕੱਢੀ ਜਾ ਰਹੇ ਹਾਂ ਧਰਤੀ 'ਚੋਂ ਆਪਾਂ।
ਇੱਕ ਮਤਲਬ ਤੁਸੀਂ ਵਾਟਰ ਰਿਚਾਰਜਿੰਗ ਵੀ ਕਰ ਰਹੇ ਹੋ।
ਵਾਟਰ ਰਿਚਾਰਜਿੰਗ।
ਇੱਕ ਦੋਸਤੋ, ਆਪਾਂ ਇਹ ਕਹਿ ਸਕਦੇ ਵੀ ਇਹ ਹੋ ਸਕਦਾ, ਇਹ ਸਾਰਿਆਂ ਨੂੰ ਕਰਨਾ ਚਾਹੀਦਾ। ਇੱਕ ਤਰ੍ਹਾਂ ਦਾ ਵਾਟਰ ਰਿਚਾਰਜਿੰਗ ਪਲਾਂਟ ਹੈ ਇਹ ਲੱਗਿਆ ਹੋਇਆ। ਇਹ ਸਹੀ ਹੈ ਵੀ ਇਹ ਇੱਕ ਪਾਣੀ ਨੂੰ ਤੁਸੀਂ ਖੂਹ 'ਚ ਪਾ ਦਿਓ, ਉਹ ਥੱਲੇ ਪੁਣ ਕੇ ਆਪਣੇ ਆਪ ਥੱਲੇ ਜਾਂਦਾ ਰਹੇਗਾ।
ਕਿਉਂਕਿ ਇਹਦੇ ਵਿੱਚ ਬਜਰੀ ਸਿੱਟੀ ਜਾਂਦੀ ਆ ਥੱਲੇ ਪ੍ਰੋਪਰ। ਬਜਰੀ ਸਿੱਟ ਕੇ ਆਪਾਂ ਉਹਦੇ ਨਾਲ ਕੀ ਉਹ ਫਿਲਟਰ ਹੋ ਜਾਂਦਾ ਇੱਕ ਹਿਸਾਬ ਨਾਲ, ਥੱਲੇ ਰੇਤਾ ਪਾ ਕੇ, ਬਜਰੀ ਪਾ ਕੇ।
ਇਹ ਇੱਕ ਸਹੀ ਤਰੀਕਾ ਹੈ ਇਹਨੂੰ ਕਰਨ ਦਾ। ਇਹ ਵੀ ਬਾਈ ਹੋਰਾਂ ਦਾ ਇੱਕ ਬੜਾ ਸ਼ਲਾਘਾਯੋਗ ਉਪਰਾਲਾ ਹੈ ਵੀ ਇੱਕ ਵਾਟਰ ਰਿਚਾਰਜਿੰਗ ਪਲਾਂਟ ਵੀ ਇਹਨਾਂ ਨੇ ਲਾਇਆ ਹੋਇਆ ਹੈ। ਠੀਕ ਹੈ।
ਕਿਉਂਕਿ ਇਹ ਉਦੋਂ ਹੈ ਜਦੋਂ ਆਪਣੇ ਕੋਲ ਬਾਰਿਸ਼ ਆ ਗਈ, ਉਦੋਂ ਹੁਣ ਪਾਣੀ ਖੇਤਾਂ ਦੇ ਉੱਪਰ ਟੱਪਦਾ, ਸੜਕਾਂ ਦੇ ਉੱਪਰ ਟੱਪਦਾ, ਆਪਾਂ ਆਪਣੇ ਖੇਤ 'ਚ ਹੀ ਲੈ।
ਫਿਰ ਤੁਸੀਂ ਲੈਵਲ ਇਸ ਹਿਸਾਬ ਨਾਲ ਸੈੱਟ, ਪਰ ਸੱਚ ਤੁਸੀਂ ਉਹ ਕੀਤਾ ਹੋਇਆ ਨਾ, ਸੀਵਰੇਜ ਪਾਇਆ ਹੋਇਆ।
ਕੱਲੇ ਕੱਲੇ ਕਿੱਲੇ 'ਚ ਉਹਦਾ ਜੁਆਇੰਟ ਦਿੱਤਾ ਹੋਇਆ, ਕਹਿਣ ਦਾ ਮਤਲਬ ਹਰ ਕਿੱਲੇ ਤੋਂ ਪਾਣੀ ਆਪਣਾ ਇੱਥੇ ਆਊਗਾ।
ਮਤਲਬ ਬੜੇ ਸੋਚੇ ਸਮਝੇ ਤਰੀਕੇ ਨਾਲ ਤੁਸੀਂ ਇੱਕ ਬਾਹਰ ਵਾਲੇ ਢੰਗ ਨਾਲ ਖੇਤੀ ਇੱਥੇ Punjab ਦੇ ਸਨੌਰ 'ਚ ਕਰੀ ਜਾਂਦੇ ਆ ਬਾਈ ਹੋਰੀ।
ਬਿਲਕੁਲ।
ਇਹ ਇੱਕ ਬਹੁਤ ਵੱਡੀ ਗੱਲ ਹੈ ਬਾਈ। ਆਹ ਚੀਜ਼ ਜਿਵੇਂ ਤੁਸੀਂ ਆ ਇੱਕ ਪੁਆਇੰਟ ਬਣਾਇਆ ਹੋਇਆ ਇੱਥੇ, ਹਨਾ, ਹੁਣ ਵੀ ਇੱਥੋਂ ਫਿਰ ਕਿਵੇਂ ਸੈਟਿੰਗ ਕਰਦੇ ਹੋ ਪਾਣੀ ਦੀ?
ਵੀਰ ਜੀ, ਇੱਥੇ ਮੋਗਾ ਅਸੀਂ ਖੋਲ੍ਹ ਦਿੰਦੇ ਆ, ਜਿਵੇਂ ਬਾਰਿਸ਼ ਆ ਗਈ ਜ਼ਿਆਦਾ, ਪਾਣੀ ਜ਼ਿਆਦਾ ਇਕੱਠਾ ਹੋ ਗਿਆ ਕਿੱਲੇ 'ਚ, ਹੁਣ ਫਸਲ ਨੂੰ ਖਰਾਬ ਕਰੂਗਾ, ਇਸ ਲਈ ਅਸੀਂ ਇੱਥੋਂ ਮੋਗਾ ਖੋਲ੍ਹ ਦਿੰਦੇ ਆ, ਮੋਗੇ ਰਾਹੀਂ ਪਾਣੀ ਇੱਥੇ ਆ ਜਾਂਦਾ।
ਇਹਦੇ ਵਿੱਚ ਆ ਜਾਊਗਾ।
ਇਹ ਪਾਣੀ ਤੇ ਆਪਣਾ ਖੂਹ ਜਿਹੜਾ ਤੁਹਾਨੂੰ ਦਿਖਾਇਆ
ਉਹ ਜਿਹੜੇ ਖੂਹ 'ਚ ਆਊਗਾ, ਉਹ ਉੱਥੇ ਪਾਈਪਲਾਈਨ ਇੱਥੇ ਤੁਸੀਂ ਲਿੰਕ ਕੀਤੀ ਹੋਈ ਹੈ।
ਹਾਂਜੀ, ਹਾਂਜੀ,
ਇਹ ਟੀ ਪੁਆਇੰਟ ਹਰ ਕਿੱਲੇ ਤੇ ਲੱਗਿਆ ਹੋਇਆ ਜੀ ਸਾਡਾ।
ਅੱਛਾ, ਹਰੇਕ ਕਿੱਲੇ ਦੇ ਉੱਤੇ ਟੀ ਪੁਆਇੰਟ ਲੱਗਿਆ ਹੋਇਆ।
ਇੱਥੇ ਇੱਧਰੋਂ ਪਾਈਪ ਗਈ ਹੋਈ ਆ, ਪਾਈਪ ਦੇ ਅੱਗੇ ਬਾਕਸ ਢੱਕਣ ਲੱਗਿਆ ਜੀ। ਜਦੋਂ ਵੀ ਪਾਣੀ ਦੀ ਓਵਰ ਸਟੋਰ ਹੁੰਦੀ ਆ, ਅਸੀਂ ਢੱਕਣ ਖੋਲ੍ਹਦੇ ਆ, ਇੱਥੋਂ ਸਟੋਰ।
ਅੱਛਾ ਬਾਈ, ਜੇ ਇੱਕ ਐਂ ਪੁੱਛਾਂ ਮੈਂ, ਮਾਈਂਡ ਨਾ ਕਰਿਓ, ਵੀ ਤੁਹਾਨੂੰ ਇਹ ਤਰੀਕਾ ਕਿਤੋਂ ਚੋਰੀ ਕੀਤਾ ਸੀ ਤੁਸੀਂ ਖੇਤੀ ਕਰਨ ਦਾ, ਵੀ ਹਾਂ ਐਂ ਕਰਕੇ ਕਰਨਾ ਹੈ, ਜਾਂ ਕੋਈ ਕੋਰਸ ਕੀਤਾ ਸੀ ਇਹਦੇ ਬਾਰੇ? ਕਿਉਂਕਿ ਹੁਣ ਇਹ ਦੇਖੋ, ਇੱਕ ਬੜਾ ਟੈਕਨੀਕਲੀ ਤਰੀਕੇ ਨਾਲ ਤੁਸੀਂ ਹਨਾ ਪੁਆਇੰਟ ਟੂ ਪੁਆਇੰਟ ਬਣਾਇਆ ਹੋਇਆ, ਹਰ ਚੀਜ਼ ਨੂੰ ਮੈਨੇਜ ਕੀਤਾ ਹੋਇਆ। ਹੁਣ ਐਂ ਤਾਂ ਹੈ ਨਹੀਂ ਵੀ ਜਿਵੇਂ ਇੱਕ ਜੱਟੂ ਸੌਦਾ ਹੁੰਦਾ ਵੀ ਵਾਹ ਕੇ ਉਹ ਕਰਤਾ, ਉਦਾਂ ਇਹ ਤਾਂ ਹੈ ਨਹੀਂ, ਇਹ ਮੈਨੂੰ ਪੂਰਾ ਪਰਫੈਕਟਲੀ ਮੈਨੇਜ ਕੀਤਾ ਹੋਇਆ ਲੱਗ ਰਿਹਾ ਹੈ। ਵੀ ਤੁਸੀਂ ਇਹਦੇ ਬਾਰੇ ਕਿਵੇਂ ਸੀ, ਇਹ ਵੀ ਸਾਨੂੰ ਜਾਣਕਾਰੀ ਦਿਓ।
ਇਹਦੇ ਵਿੱਚ ਐਵੇਂ ਹੈ ਜੀ, ਸਾਡੇ ਇੱਥੇ ਫਾਰਮ ਤੇ ਨਾ ਪਹਿਲਾਂ ਜਿਨ੍ਹਾਂ ਦੀ ਜ਼ਮੀਨ ਸੀਗੀ, ਉਹ ਵਿਰਕ ਫਾਰਮ ਸੀਗਾ ਆਪਣੇ ਇੱਥੇ, ਤੇ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਸਾਨੂੰ ਉਹਨਾਂ ਦੀ ਗਾਈਡੈਂਸ ਦੇ ਅਧੀਨ ਹੀ ਅਸੀਂ, ਕਹਿਣ ਦਾ ਮਤਲਬ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ ਇਸ ਤਰੀਕੇ ਨਾਲ ਕਰੋ। ਉਹਨਾਂ ਦੇ ਫਾਰਮ ਹੋਰ ਵੀ ਹੈਗੇ ਨੇ, ਤੇ ਅਸੀਂ ਉਹਨਾਂ ਤੋਂ ਫਿਰ ਨੌਲੇਜ ਲਿੱਤੀ ਵੀ ਕਿਵੇਂ ਹੋ ਸਕਦਾ। ਫਿਰ ਜਿਵੇਂ ਆਪਣਾ ਲੁਧਿਆਣਾ ਯੂਨੀਵਰਸਿਟੀ ਹੈ, ਉਹਨਾਂ ਦੀ ਦੇਖ ਰੇਖ ਵੀ ਕੁਝ ਬੰਦੇ ਨੇ ਜਿਹੜੇ ਜਿਹਨਾਂ ਨੂੰ ਨੌਲੇਜ ਸੀਗੀ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇਹ ਚੀਜ਼ ਤਿਆਰ ਕਰੀ।
ਮਤਲਬ ਇਹਦੇ ਵਾਸਤੇ ਤੁਹਾਨੂੰ ਅੱਗੇ ਨੌਲੇਜ ਰੱਖਣੀ ਪੈਂਦੀ ਹੈ।
ਹਾਂਜੀ ਹਾਂਜੀ।
ਸੋ ਬਾਈ, ਜੇ ਸਾਡਾ ਕੋਈ ਦਰਸ਼ਕ ਚਾਹੇ ਤਾਂ ਤੁਸੀਂ ਉਹਨਾਂ ਨੂੰ
ਹਾਂਜੀ ਬਿਲਕੁਲ ਜੀ, 100% ਆਪਾਂ ਜਿਵੇਂ ਦੀ
ਬਾਈ ਹੋਰਾਂ ਦਾ ਨੰਬਰ ਅਸੀਂ ਨਾਲ ਫਲੈਸ਼ ਕਰ ਦਿਆਂਗੇ। ਆ ਕੇ ਮਿਲਣਾ ਚਾਹੋ ਤੁਸੀਂ ਕਾਲ ਕਰਕੇ ਬਾਈ ਹੋਰਾਂ ਨੂੰ ਸਨੌਰ ਦੇ ਵਿੱਚ ਆ ਕੇ ਮਿਲ ਵੀ ਸਕਦੇ ਹੋ, ਨਾਲੇ ਦੇਖ ਸਕਦੇ ਹੋ ਤੇ ਜਾਣਕਾਰੀ ਵੀ ਤੁਹਾਨੂੰ ਬਾਈ ਹੋਰੀ ਦੇਣਗੇ। ਬੰਦੇ ਬੜੇ ਘੈਂਟ ਹੈ, ਦੱਸ ਸਾਰਾ ਕੁਝ ਦੇਣਗੇ।
ਹਾਂਜੀ ਬਿਲਕੁਲ ਜੀ, ਬਿਲਕੁਲ।
ਬਾਈ, ਜਿਵੇਂ ਆਪਾਂ ਤੁਰੇ ਜਾਂਦੇ ਆ, ਆਹ ਤੁਸੀਂ ਫੁੱਲ ਲਾਏ ਹੋਏ ਆ ਨਾਲ ਨਾਲ, ਇਹ ਉਹੀ ਸਜਾਵਟ ਨੂੰ ਲਾਏ ਆ ਜਾਂ ਇਹਦਾ ਕੋਈ ਕਾਰਨ ਹੈ?
ਵੀਰ ਜੀ, ਇਹ ਪੋਲੀਨੇਸ਼ਨ ਵਾਸਤੇ ਲਾਏ ਹੋਏ ਨੇ ਆਪਾਂ ਨੇ।
ਜਿਵੇਂ ਕੀ ਮਤਲਬ?
ਜਿਵੇਂ ਦੂਜੀ ਹੁਣ ਫਸਲ ਹੈ ਇੱਥੇ, ਹੁਣ ਮੱਖੀ ਕੀ ਕਰਦੀ ਆ, ਉਹ ਫਸਲ ਤੇ ਜਾਂਦੀ ਆ ਆਪਣਾ, ਤੇ ਉਹਨੇ ਆਪਣਾ ਜਿਵੇਂ ਸ਼ਹਿਦ ਇਕੱਠਾ ਕਰਨਾ ਤੇ ਉਹਨੇ ਆਪਣਾ ਫੁੱਲ ਨੂੰ ਖਰਾਬ ਕਰ ਦੇਣਾ, ਜਿਹੜੀ ਆਪਣੀ ਅਸਲੀ ਫਸਲ ਤਿਆਰ ਕਰਨੀ ਆਪਣੀ, ਜਿਵੇਂ ਸ਼ਿਮਲਾ ਮਿਰਚ ਲੱਗੀ ਆ ਸਾਡੇ ਸਾਹਮਣੇ ਸਾਰੀ ਇਹ, ਤਾਂ ਉਹ ਫੁੱਲ ਨੂੰ ਖਰਾਬ ਕਰ ਦੇਣਾ। ਉਹਦੇ ਨਾਲ ਫੁੱਲ ਨੂੰ ਖਰਾਬ ਹੋਣ ਤੋਂ ਆਪਾਂ ਕਹਿਣ ਦਾ ਫਲ ਆਪਣਾ ਖਰਾਬ ਹੋਊਗਾ। ਉਸ ਨੂੰ ਬਚਾਉਣ ਲਈ ਅਸੀਂ ਇਹ ਫੁੱਲ ਲਗਾਤੇ। ਮੱਖੀ ਨੂੰ ਆਪਾਂ ਘੇਰੇ 'ਚ ਪਾਤਾ
ਵੀ ਮੱਖੀ ਆਪਦਾ ਜਿਹੜਾ ਸਮਾਨ ਆ ਇੱਥੋਂ ਲੈ ਲਵੇ ਤੇ ਸਾਡਾ ਐਕਚੁਅਲ ਫੁੱਲ ਬਚ ਜਾਵੇ ਜਿਹੜਾ ਉਹ ਹੈ।
ਕੱਲਾ ਇਹ ਵੀ ਨਹੀਂ ਹੈਗਾ ਜੀ, ਅਸੀਂ ਨਾਲ ਨਾਲ ਇਹਦੀ ਤੀਏ ਚੌਥੇ ਦਿਨ, ਜ਼ਿਆਦਾ ਨਹੀਂ, ਸਾਡਾ ਇੱਕ ਬੈੱਡ ਹੀ ਲੱਗਿਆ ਹੈ, ਤੀਏ ਚੌਥੇ ਦਿਨ ਇੱਥੋਂ 1000 2000 ਦੀ ਵਿਕਰੀ ਵੀ ਕਰਦੇ ਆ।
ਵਿਕਰੀ ਵੀ ਕਰਦੇ ਆ, ਦੋਨੋਂ ਕੰਮ।
ਮਤਲਬ ਇਹ ਇੱਕ ਤੁਸੀਂ ਵੇਚ ਵੀ ਸਕਦੇ ਹੋ ਇੱਥੋਂ ਤੇ ਮੱਖੀ ਦਾ ਧਿਆਨ ਡਾਇਵਰਟ ਕਰਨ ਵਾਸਤੇ, ਆਪਦੇ ਫੁੱਲ ਨੂੰ ਬਚਾਉਣ ਵਾਸਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਵੀ ਇੱਕ ਬੜਾ ਵਧੀਆ ਤਰੀਕਾ ਹੈ ਦੋਸਤੋ। ਪਰ ਇਹ ਸਾਰਾ ਕੁਝ ਆਂਦਾ ਤਾਂ ਹੈ ਤੁਹਾਨੂੰ ਜੇ ਤੁਸੀਂ ਵਧੀਆ ਬੰਦਿਆਂ ਨਾਲ ਲਿੰਕ ਰੱਖਦੇ ਹੋ, ਅੱਗੇ ਯੂਨੀਵਰਸਿਟੀ ਤੱਕ ਪਹੁੰਚ ਰੱਖਦੇ ਹੋ, ਉੱਥੋਂ ਦੇ ਬੰਦਿਆਂ ਤੱਕ ਤੁਹਾਡੀ ਜਾਣਕਾਰੀ ਹੈਗੀ ਹੈ। ਇਹ ਐ ਨਹੀਂ ਵੀ ਆਪਾਂ ਘਰੋਂ ਖੇਤ ਆ ਗਏ, ਖੇਤੋਂ ਘਰ ਚਲੇ ਗਏ, ਉੱਥੇ ਤੱਕ ਇਹ ਗੱਲਾਂ ਨਹੀਂ ਆਉਂਦੀਆਂ ਹੈਗੀਆਂ। ਇਹ ਤਾਂ ਆਣਗੀਆਂ ਜੇ ਤੁਸੀਂ ਵਾਕਿਆ ਹੀ ਪੜ੍ਹੇ ਲਿਖੇ ਲੋਕਾਂ ਨਾਲ ਰਾਬਤਾ ਰੱਖੋਗੇ, ਯੂਨੀਵਰਸਿਟੀ ਤੱਕ ਪਹੁੰਚ ਰੱਖੋਗੇ ਤੇ ਜਿਵੇਂ ਬਾਈ ਹੋਰੀ ਆ, ਇਹੋ ਜਿਹੇ ਬੰਦਿਆਂ ਦੀ ਗਾਈਡੈਂਸ ਚਲੋਗੇ। ਬਾਈ, ਜਿਵੇਂ ਆਪਾਂ ਹੁਣ ਆਹ ਖੜੇ ਆ, ਇਹ ਜਿਵੇਂ ਇੱਕ ਆਪਣੇ ਡੋਲੀ ਆ, ਜਿਹਨੂੰ ਬੈੱਡ ਕਹਿ ਦਿੰਦੇ ਆਪਾਂ, ਹਨਾ?
ਹਾਂਜੀ ਬਿਲਕੁਲ।
ਇਹ ਤੇ ਤੁਸੀਂ ਦੋ ਫਸਲਾਂ ਲੈ ਰਹੇ ਹੋ ਵੀ ਆ ਇੱਕ ਇੱਧਰਲੇ ਪਾਸੇ ਆ, ਇੱਕ ਇੱਧਰਲੇ ਪਾਸੇ ਆ। ਇਹ ਕੀ ਚੀਜ਼ ਹੈ ਤੇ ਇਹ ਕਿਵੇਂ ਹੋ ਸਕਦਾ ਹੈ?
ਇਹ ਸਰ ਫਰਾਂਸਬੀਨ ਲੱਗੀ ਹੋਈ ਹੈ ਹਾਂਜੀ, ਇੱਧਰਲੀ ਸਾਈਡ ਆਪਣਾ ਟਿੰਡਾ ਲੱਗਿਆ ਹੋਇਆ ਜੀ।
ਇੱਧਰਲੇ ਪਾਸੇ? ਇਹ ਟਿੰਡਾ ਹੈ?
ਹਾਂਜੀ ਹਾਂਜੀ।
ਠੀਕ ਹੈ।
ਸਾਡੀਆਂ ਯਾਨੀ ਕਿ ਇੱਕੋ ਸਮੇਂ 'ਚ ਅਸੀਂ ਦੋ ਫਸਲਾਂ ਤਿਆਰ ਕਰ ਰਹੇ ਹਾਂ।
ਵਾਹ।
ਹਾਂਜੀ ਹਾਂ, ਦੋਨੋਂ ਫਸਲਾਂ ਤਿਆਰ ਹੋ ਰਹੀਆਂ ਨੇ।
ਜਿਹੜੀ ਸਾਡੀ ਫਰਾਂਸਬੀਨ ਆ ਜੀ, ਉਹ ਸਿਰਫ ਦੋ ਤੜਾਈਆਂ ਦੇ ਕੇ ਖਤਮ ਆ। ਵੱਢ ਕੇ ਖੇਤ ਚੋਂ ਬਾਹਰ ਕੱਢ ਦਾਂਗੇ ਜੀ।
ਠੀਕ ਹੈ।
ਜਿਹੜਾ ਸਾਡਾ ਟਿੰਡਾ ਜੀ, ਇਹਨੇ ਚੱਲਣਾ ਹੁੰਦਾ ਜੀ 1.5 1.75 ਮਹੀਨੇ ਜੀ।
ਠੀਕ ਹੈ।
ਤੇ ਜਦੋਂ ਤੱਕ ਟਿੰਡੇ ਦੀ ਬੇਲ ਨੇ ਅੱਗੇ ਤੱਕ ਵਧਣਾ, ਉਦੋਂ ਤੱਕ ਅਸੀਂ ਫਰਾਂਸਬੀਨ ਬਾਹਰ ਕੱਢ ਦੇਣੀ ਹੈ ਜੀ, ਜਾਣੀ ਕਿ ਉਹਦਾ ਲਾਭ ਲੈ ਲੈਣਾ।
ਉਹਦਾ ਤੁਸੀਂ ਲਾਭ ਲੈ ਚੁੱਕੇ ਹੋਵੋਗੇ।
ਬਿਲਕੁਲ ਬਿਲਕੁਲ ਜੀ।
ਮਤਲਬ ਕਿ ਤੁਸੀਂ ਐਂ ਕਹਿੰਦੇ ਹੁੰਦੇ ਜਿਵੇਂ ਵੀ ਇੱਕ ਖੇਤ ਚੋਂ ਦੋ ਫਸਲਾਂ ਲੈ ਲਈਆਂ, ਤੁਸੀਂ ਇੱਕ ਵੱਟ ਤੋਂ, ਇੱਕ ਬੈੱਡ ਤੋਂ ਹੀ ਦੋ ਫਸਲਾਂ ਲੈ ਲਈਆਂ।
ਦੋ ਫਸਲਾਂ ਲੈ ਲਈਆਂ ਜੀ, ਬਿਲਕੁਲ ਬਿਲਕੁਲ।
ਹਾਂ, ਸਹੀ ਹੈ, ਸਹੀ। ਤੇ ਇਹ ਸਾਰਾ ਕੰਮ ਜਿਹੜਾ ਹੈ ਬਾਈ ਦੀਪ ਹੋਰੀ ਦੇਖਦੇ ਆ ਤੇ ਬਾਈ ਗੁਰਿੰਦਰ ਹੋਰਾਂ ਦਾ ਜਿਹੜਾ ਆਪਦਾ ਕੰਮ ਹੈ ਉਹ ਹੈਗਾ ਪ੍ਰਾਪਰਟੀ ਦਾ। ਮੈਂ ਇਹ ਗੱਲ ਤਾਂ ਕਹਿ ਰਿਹਾ ਦੋਸਤੋ ਵੀ ਦੇਖੋ ਇਸ ਚੀਜ਼ ਨਾਲ ਕਿੰਨੇ ਬੰਦੇ, ਕਿੰਨੇ ਪਰਿਵਾਰ ਜੁੜੇ ਹੋਏ ਆ। ਬਾਈ ਦੀਪ ਹੋਰੀ ਇੱਕ ਤੇ ਸ਼ੌਂਕ ਨਾਲ ਇਸ ਕੰਮ ਨੂੰ ਕਰਦੇ, ਉਹਨਾਂ ਦਾ ਪਰਿਵਾਰ ਜੁੜਿਆ, ਉਹਨਾਂ ਦਾ ਹਨਾ ਜੀਵਨ ਬਸਰ ਹੋਈ ਜਾਂਦਾ। ਬਾਈ ਹੋਰਾਂ ਦਾ ਆਪਣਾ ਅਲੱਗ ਕੰਮ ਹੈਗਾ। ਵੀ ਦੇਖੋ ਜਿਵੇਂ ਆਪਾਂ ਬਾਹਰ ਜਾਂਦੇ ਆ, ਉਧਰ ਨੂੰ ਭੱਜੇ ਫਿਰਦੇ ਆ, ਉਹ ਤੋਂ ਕਿਤੇ ਵੱਧ ਕਮਾਈ ਬਾਈ ਹੋਰੀ ਇੱਥੋਂ ਕਰੀ ਜਾਂਦੀ ਆ, ਫਿਰ ਘਰ ਦੇ ਘਰ ਚ ਹੈ ਨਾਲੇ।
ਫਿਰ ਆਪਦੀ ਖੇਤੀ ਆਪਦੇ ਘਰ ਦੀ ਹੋਈ ਜਾਂਦੀ ਹੈ। ਬਾਈ, ਖਾਣ ਪੀਣ ਦਾ ਤੇ ਮੈਂ ਕਹਿੰਦਾ ਜਿਹੜੀ ਸਬਜ਼ੀ ਭਾਜੀ ਉਹ ਤਾਂ ਇਦਾਂ ਹੀ ਚੱਲੀ ਚੁਲੀ ਜਾਂਦੀ ਹੋਣੀ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ, ਘਰ 'ਚ ਤਾਂ ਲੋੜ ਹੀ ਨਹੀਂ ਪੈਂਦੀ ਸਾਨੂੰ ਬਾਹਰੋਂ ਸਬਜ਼ੀ ਲੈਣ ਦੀ। ਜਿਵੇਂ ਸਾਡੇ ਕੋਲ ਇੰਨੀਆਂ, ਸਾਡੇ ਕੋਲ ਘੱਟੋ ਘੱਟ ਹੁਣ 7 ਕਿੱਲੇ ਨੇ ਇੱਥੇ।
ਹਾਂ ਹਾਂ
7 ਕਿੱਲਿਆਂ 'ਚ ਤੁਸੀਂ ਮੰਨ ਕੇ ਚਲੋ ਅਸੀਂ ਘੱਟੋ ਘੱਟ 6 ਫਸਲਾਂ ਇੱਥੇ ਲੈਂਦੇ ਹਾਂ ਅਸੀਂ, ਵੀ 6 ਅਲੱਗ-ਅਲੱਗ ਫਸਲਾਂ ਹੋ ਗਈਆਂ।
ਹਾਂ।
ਹੁਣ 6।
ਨਹੀਂ ਕਿਤੇ ਬਾਹਰ ਵਾਲਿਆਂ ਨੂੰ ਗਰੋਸਰੀ ਦਾ ਹੀ ਪੁੱਛ ਕੇ ਦੇਖਿਓ, ਗਰੋਸਰੀ ਵੀ ਕਿੰਨੀ ਮਹਿੰਗੀ ਹੈ।
ਹਾਂਜੀ ਹਾਂ, ਕੀ ਰੇਟ ਗਰੋਸਰੀ ਕਿੰਨੀ ਮਹਿੰਗੀ ਹੈ।
ਇੱਥੇ ਗਰੋਸਰੀ ਐਂ ਤੁਰੀ ਫਿਰਦੀ ਆ ਸਾਡੇ,
ਹਾਂਜੀ ਹਾਂਜੀ,
ਤੇ ਨਾਲ ਹੋਰ ਆ ਜੀ, ਜਿੱਥੇ ਸਾਡਾ 2-3 ਜਣਿਆਂ ਦਾ
ਅਸੀਂ ਲੋਕਾਂ ਦੀ ਵੀ ਗਰੋਸਰੀ ਦਾ ਸਾਰ ਦਈਦਾ ਇੱਥੋਂ।
ਨਾਲੇ ਸਾਡਾ ਸਰਕਲ ਆ ਨਾ ਜਿੰਨਾ,
ਪਰਿਵਾਰ ਆ ਖੇਤੋਂ ਚੱਲਦਾ ਜੀ, ਉੱਥੇ
ਹਾਂ
ਸਾਰਾ ਸਰਕਲ ਕਰਦਾ ਜੀ।
ਸਾਡੇ ਨਾਲ ਲੇਬਰ ਘੱਟੋ ਘੱਟ 50 ਲੇਬਰ ਡੇਲੀ ਹੈ ਜੀ ਸਾਡੇ ਖੇਤ 'ਚ ਕੰਮ ਕਰਦੀ ਆ ਤੇ
ਹਾਂ
ਸਾਰਿਆਂ ਨੂੰ ਇੱਥੋਂ ਹੀ ਫਸਲ ਸਬਜ਼ੀ ਇੱਥੋਂ ਮਿਲਦੀ ਹੈ।
ਸ਼ੌਂਕ ਨਾਲ ਕੰਮ ਕਰਦੀ ਆ ਕਿ ਕਦੇ ਉਹਨਾਂ ਨੂੰ ਕੋਈ ਤੰਗੀ ਨਹੀਂ ਕਿਸੇ ਕੰਮ ਦੀ, ਕਿਉਂਕਿ ਸਾਡਾ ਡੇਲੀ ਮਾਲ ਮੰਡੀ ਜਾਣਾ ਜੀ, ਡੇਲੀ ਪੇਮੈਂਟ ਆਣੀ ਆ, ਲੇਬਰ ਨੇ ਰੋਟੀ ਖਾਣੀ ਆ ਉਹਦੇ ਸਿਰ ਤੇ।
ਬਿਲਕੁਲ ਜੀ,
ਹਾਂ। ਸੋ ਦੇਖੋ, ਕੱਲਾ ਇਹ ਦੋ ਪਰਿਵਾਰ ਨਹੀਂ, ਮਤਲਬ ਕਿ ਲੇਬਰ ਵਾਲੇ ਵੀ ਕਿੰਨੇ ਪਰਿਵਾਰ ਚਲੀ ਜਾਂਦੇ ਆ।
ਲੇਬਰ ਲਈ ਪੱਕੇ ਰੂਮ ਬਣੇ ਹੋਏ ਨੇ।
ਪਲੱਸ ਫਿਰ ਬਾਈ ਹੋਰਾਂ ਨੇ ਲੇਬਰ ਉਹਨਾਂ ਵਾਸਤੇ ਰੂਮ ਵਗੈਰਾ ਬਣਾਏ ਆ, ਜਿਵੇਂ ਵਾਸ਼ਰੂਮ ਵਗੈਰਾ ਬਣਿਆ ਹੋਇਆ ਹਨਾ, ਸਾਰੀ ਸਹੂਲਤ ਹੈ। ਫਿਰ ਮੈਂ ਇਹ ਦੇਖ ਰਿਹਾ ਬਾਈ ਹੋਰਾਂ ਦਾ ਫਰੈਂਡ ਸਰਕਲ ਕਿੱਡਾ ਬੜਾ ਹੈ। ਅੱਜ ਜਿਵੇਂ ਅੱਜ ਸੰਡੇ ਹੈ, ਅੱਜ ਸ਼ਾਮ ਨੂੰ ਸਾਰੇ ਇਕੱਠੇ ਹੋ ਕੇ ਇੱਥੇ ਆ ਗਏ, ਇੱਕ ਤੇ ਕਿੰਨਾ ਸੋਹਣਾ ਲੱਗਦਾ ਹੈ। ਦੂਜਾ ਇਹ ਹੈ ਵੀ ਇੱਥੇ ਹੀ ਹਨਾ, ਆਪਦੇ ਦੇਸ਼ 'ਚ, ਆਪਦੇ ਸਟੇਟ 'ਚ, ਆਪਣੇ ਹੀ ਘਰਾਂ 'ਚ, ਆਪਦੇ ਹੀ ਬੰਦਿਆਂ 'ਚ ਖੜੇ ਹੈ, ਇਹ ਬਹੁਤ ਚੰਗਾ ਲੱਗਦਾ ਹੈ।
ਬਿਲਕੁਲ ਬਿਲਕੁਲ ਜੀ, ਬਾਹਰ ਜਾ ਕੇ ਤੁਹਾਨੂੰ ਬਹੁਤ ਵੱਡੀ ਕਮੀ ਮਹਿਸੂਸ ਹੁੰਦੀ ਹੈ। ਮੇਰਾ ਬ੍ਰਦਰ ਹੈ ਹੁਣ, ਉਹ ਕੀ ਕਹਿੰਦਾ, ਨਾ ਤਾਂ ਫੈਮਿਲੀ ਨਾ ਤੁਸੀਂ, ਜਿਵੇਂ ਆਪਾਂ ਹੁਣ ਇੱਥੇ ਖੜੇ ਗੱਲਾਂ ਕਰ ਰਹੇ ਹਾਂ ਅਤੇ ਵਰਿੰਦਰ ਜੀ ਖੜੇ ਆ ਆਪਣਾ, ਅਸੀਂ ਇਕੱਠੇ ਰੋਜ਼ ਫਾਰਮ ਤੇ ਹੋ ਜਾਂਦੇ ਹਾਂ।
ਹਾਂ। ਹੂੰ ਹੂੰ। ਵਰਿੰਦਰ ਵੀਰੇ ਇੱਧਰ ਆ ਜਾਓ।
ਅੱਜ ਵੀਰੇ ਇੱਧਰ ਆ ਜਾਓ। ਹੁਣ ਅਸੀਂ ਹਰ ਸੰਡੇ ਤੇ, ਹਾਂਜੀ ਬਿਲਕੁਲ ਜੀ, ਹਰ ਸੰਡੇ ਤੇ ਅਸੀਂ ਇਕੱਠੇ ਹੁੰਦੇ ਹਾਂ।
ਐਕਚੁਅਲੀ ਸਾਨੂੰ ਜੋੜਨ ਵਾਲਾ ਪੁਲ ਇਹੀ ਹੈ।
ਅਸੀਂ ਬੈਠ ਕੇ ਤੇ ਠੰਡਾ ਪੀ ਲਿਆ, ਪਾਣੀ ਪੀ ਲਿਆ, ਹਨਾ, ਬੈਠ ਕੇ ਇਕੱਠੇ ਗੱਲਾਂ ਬਾਤਾਂ ਕਰ ਲਈਆਂ, ਉਹਦੇ ਨਾਲ ਤੁਹਾਡਾ ਮਾਈਂਡ ਰਿਲੈਕਸ ਹੋ ਗਿਆ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਹੁਣ ਬਾਹਰ ਵਾਲਿਆਂ ਲਈ ਇਹ ਬਹੁਤ ਵੱਡੀ ਦੁਵਿਧਾ ਬਣੀ ਪਈ ਹੈ ਇਸ ਟਾਈਮ, ਟੈਨਸ਼ਨ ਨਾਲ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ ਬਾਹਰ, ਸਟ੍ਰੈਸ ਦੇ ਵਿੱਚ ਨੇ, ਸਟ੍ਰੈਸ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸਭ ਤੋਂ ਬੜੀ ਬਿਮਾਰੀ ਬਾਹਰਲੇ ਦੇਸ਼ਾਂ 'ਚ ਡਿਪਰੈਸ਼ਨ ਦੀ ਹੋ, ਸਟ੍ਰੈਸ ਦੀ ਹੋ ਇਸ ਟਾਈਮ, ਜਿਹੜੀ ਕਿ ਇੱਥੇ ਵੱਟਾਂ ਦੇ ਖੜ ਕੇ ਰਿਲੀਜ਼ ਹੋ ਜਾਂਦੀ ਹੈ ਸਾਡੀ, ਹੈਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ, ਅਸੀਂ ਇੱਥੇ ਰਿਲੀਜ਼ ਕਰ ਲਈ ਇੱਥੇ ਖੜ ਕੇ ਵੱਟਾਂ ਤੇ,
ਹਾਂ, ਸੋ ਇਹ ਬਹੁਤ ਵੱਡੀ ਚੀਜ਼ ਹੈ।
ਡੇਲੀ ਬਾਊਸ ਦਾ ਵੀ 2-4 ਜਣੇ ਸ਼ੌਂਕ ਨਾਲ ਆਉਂਦੇ ਆ ਜੀ, ਆਪਦੇ ਸਰੀਰ ਨੂੰ ਰਿਲੈਕਸ ਕਰਕੇ ਹੀ ਜਾਂਦੇ ਆ। ਡੇਲੀ ਵੀਰ ਜੀ ਹੋਰਾਂ ਨਾਲ 2-4 ਜਣੇ ਆਉਂਦੇ ਹੀ ਆ, ਨਾਲ ਤਾਂ ਖਾਣ ਲਈ ਸਬਜ਼ੀ ਜਾਣੀ ਤੇ ਨਾਲ ਸਰੀਰ ਨੂੰ ਤੋਰ ਕੇ ਆਪਣਾ ਰਿਲੈਕਸ ਕਰਕੇ।
ਹਾਂ ਹਾਂ ਹਾਂ
ਇੱਥੇ ਠੰਡੀ ਹਵਾ ਉਹ ਕੂਲਰਾਂ 'ਚ ਬਹਿ ਕੇ ਨਹੀਂ ਮਿਲਣੀ, ਏਸੀਆਂ 'ਚ ਬਹਿ ਕੇ ਨਹੀਂ
ਹਾਂ,
ਜਿਹੜੀ
ਮਿਲਣੀ ਜੀ ਇਹ
ਸਹੀ ਹੈ
ਹਵਾ ਅਸੀਂ ਇੱਥੋਂ ਦਿੰਦੇ ਹਾਂ
ਵਾਤਾਵਰਨ ਦੀ।
ਬਈ। ਹਾਂ, ਜਿਵੇਂ ਵਰਿੰਦਰ ਬਾਈ ਮੈਨੂੰ ਕਹਿੰਦਾ ਸੀ ਆਪਾਂ ਅੰਦਰ ਬਹਿ ਕੇ ਗੱਲ ਕਰ ਲੈ, ਮੈਂ ਕਿਹਾ ਨਾ ਯਾਰ, ਫਾਰਮ ਹਾਊਸ ਤੇ ਜਿਹੜਾ ਆਨੰਦ ਆਉਂਦਾ ਉਹ ਇੱਥੋਂ ਦਾ ਹੀ ਹੈ।
ਉਹ ਇੱਥੋਂ ਦਾ ਹੀ ਹੈ।
ਕਮਰਿਆਂ 'ਚ ਤੇ ਸਾਰਾ ਦਿਨ ਹੀ ਤਾੜੇ ਰਹਿੰਦੇ ਆ ਯਾਰ, ਹਨਾ, ਇੱਥੇ ਵਾਲਾ ਆਨੰਦ ਇੱਥੋਂ ਵਾਲਾ ਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਬਾਈ ਇੱਕ ਗੱਲ ਮੈਂ ਪੁੱਛਣੀ ਸੀ, ਜਿਵੇਂ ਆਪਾਂ ਦੇਖ ਰਹੇ ਹਾਂ ਨਾ ਤੁਸੀਂ ਆ ਇੱਥੇ ਨੇੜੇ ਨੇੜੇ ਆਹ ਲਾਏ ਹੋਏ ਆ ਪੀਲੇ ਰੰਗ ਦੇ ਆਹ ਪੱਤੇ ਜੇ, ਜਿਵੇਂ ਇਹ ਕਾਹਦੇ ਵਾਸਤੇ ਆ?
ਹਾਂਜੀ ਹਾਂਜੀ, ਹਾਂ ਚਿਪ। ਹਾਂਜੀ,
ਇਹ ਖਾਸੇ ਆ ਲੱਗੇ ਹੋਏ ਨਾਲੇ।
ਇਹ ਵੀਰ ਜੀ ਆਪਣਾ ਇਹ ਗਮ ਟਰੀ ਕਹਿੰਦੇ ਆ ਇਹਨੂੰ, ਇਹ ਮੱਖੀ ਨੂੰ ਪਕੜਨ ਲਈ ਹੁੰਦੀ ਹੈ ਜੀ ਇਹ।
ਅੱਛਾ ਅੱਛਾ।
ਹੁਣ ਜਿਵੇਂ ਜਿਹੜੀ ਡੇਂਜਰਸ ਮੱਖੀਆਂ ਹੁੰਦੀਆਂ ਨਾ, ਉਹ ਆਪਣਾ ਬੂਟਿਆਂ ਨੂੰ ਖਰਾਬ ਕਰਦੀਆਂ, ਉਹ ਇਹਦੇ ਅੱਗੇ ਚਿਪਕ ਜਾਂਦੀਆਂ।
ਹੂੰ।
ਤੇ ਆਪਣਾ ਕਹਿਣ ਦਾ ਮਤਲਬ ਜਿਹੜਾ ਇੱਕ ਆਰਗੈਨਿਕ ਦਾ ਪਾਰਟ ਹੈ।
ਫਿਰ ਪੀਲੇ ਰੰਗ ਦਾ ਕਿਉਂ ਹੈ ਇਹ ਜਾਣੀ ਕਿ?
ਪੀਲੇ ਰੰਗ ਦਾ ਵੀਰ ਜੀ, ਜਿਹੜਾ ਮੋਸਟਲੀ ਮੱਖੀ ਬੈਠਦੀ ਉਹ ਪੀਲੇ ਰੰਗ ਦੇ ਫੁੱਲ ਤੇ ਹੀ ਬੈਠਦੀ ਹੈ, ਪੀਲੇ ਰੰਗ ਦਾ ਫੁੱਲ ਹੁੰਦਾ ਨਾ।
ਅੱਛਾ, ਵੀ ਮੱਖੀ ਦੀ ਜਿਹੜੀ ਅਟਰੈਕਸ਼ਨ ਆ ਉਹ ਪੀਲੇ ਰੰਗ ਤੇ ਹੁੰਦੀ ਹੈ, ਉਹ ਇੱਥੇ ਆ ਕੇ ਬੈਠੂਗੀ, ਮੁੜ ਕੇ ਉੱਡ ਨਹੀਂ
ਹਾਂ, ਅਟਰੈਕਸ਼ਨ, ਹਾਂਜੀ ਹਾਂਜੀ, ਜਿਹੜੀ ਉਹਦੀ ਅਟਰੈਕਸ਼ਨ ਆ, ਹਾਂ, ਉੱਡ ਨਹੀਂ
ਸਰ
ਸਕਦੀ ਉਹ।
ਸਕਦੀ, ਇੱਥੇ ਫੜੀ ਜਾ,
ਮੱਛਰ ਤੇਲਾ ਜੋ ਵੀ ਇੱਕ ਵਾਰ ਇਹਦੇ ਖੰਭ ਨਾਲ ਇਹਦੇ ਲੱਗ ਗਿਆ ਜੀ, ਉਹਨੇ ਮੁੜ ਕੇ ਇੱਥੋਂ ਹਿੱਲ
ਹਾਂ ਹਾਂ,
ਮੁੜ ਕੇ ਹਿੱਲਣਾ ਨਹੀਂ ਇੱਥੋਂ।
ਨਹੀਂ ਸਕਦਾ। ਯਾਨੀ ਕਿ ਇੱਕ ਆਰਗੈਨਿਕ ਦਾ ਹੀ ਪਾਰਟ ਆ ਇਹ, ਸਪਰੇਹਾਂ ਰੇਹਾਂ ਤੋਂ ਬਹੁਤ ਬਚਤ ਆ ਜਿਹੜਾ ਬੰਦਾ ਇਹਨੂੰ ਯੂਜ਼ ਕਰਦਾ ਜੀ, ਉਹ 70% ਸਪਰੇਅ ਘਟਾ ਸਕਦਾ ਵਾ।
ਸਹੀ ਹੈ ਸਹੀ ਹੈ। ਹਾਂ। ਕਿੰਨਾ ਸਾਰਾ ਮੱਛਰ ਮੱਖੀ ਦੇ ਇੱਥੇ ਹੀ ਕਵਰ ਹੋ ਜਾਂਦਾ ਹੈ।
ਹੁਣ ਪੈਸਟੀਸਾਈਡ ਨਾਲ ਮਾਰਾਂਗੇ, ਉਹ ਆਪਣੇ ਬੂਟਿਆਂ ਨੂੰ ਵੀ ਖਰਾਬ ਕਰੂਗੀ, ਪਲੱਸ ਜਿਹੜੀ ਆਪਣੇ ਅੰਦਰ ਵੀ ਜਾਊਗੀ ਜ਼ਹਿਰ ਉਹ।
ਹਾਂ।
ਹੁਣ ਮੱਖੀ ਇੱਥੇ ਹੀ ਮਰ ਗਈ, ਨਾਲੇ ਚਲੋ ਮਾਰਨੀ ਤਾਂ ਬੂਟੇ ਦੇ ਵੀ ਸੀਗੀ, ਪਰ ਉੱਥੇ ਆਪਾਂ ਇੱਕ ਆਪਣੇ ਆਪ ਨੂੰ ਵੀ ਮਾਰਨ ਦਾ ਇੱਕ ਜਰੀਆ ਬਣ ਜਾਂਦਾ।
ਹੂੰ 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 ਹੂੰ, ਸਹੀ ਹੈ ਸਹੀ ਹੈ।
ਤੇ ਇੱਥੇ ਯਾਨੀ ਕਿ ਉਹ ਇੱਥੇ ਚਿਪਕ ਜਾਂਦੀ ਆ ਕੇ।
ਫਿਰ ਅਸੀਂ ਸਪਰੇਅ ਦੀ ਡਿਬੇਟ ਲੈਂਦੇ ਆ ਜੀ।
ਸੋ ਹਾਂ
ਅੱਜ ਸਪਰੇਅ ਕਰਤਾ ਸਾਨੂੰ ਹੁਣ ਦੁਕਾਨਦਾਰ ਕਹਿ ਦਿੰਦੇ ਨੇ ਵੀ ਤੁਹਾਨੂੰ 10 ਦਿਨ ਲੋੜ ਨਹੀਂ।
ਹੂੰ ਹੂੰ ਹਾਂ, 10-15 ਦਿਨ ਦਾ ਹੀ ਹੁੰਦਾ।
ਸਪਰੇ ਖੇਤ 'ਚ ਕਰਤਾ ਜੀ, ਹੁਣ ਗੁਆਂਢੀ ਦੇ ਖੇਤ ਤੋਂ ਸਾਡੇ ਮੱਛਰ ਮੱਖੀ ਨੇ ਆਣਾ ਜੀ। ਇਹ 24 ਘੰਟੇ ਡਿਊਟੀ ਦੇ ਰਿਹਾ ਆਪਣੀ।
24 ਘੰਟੇ ਲੱਗਿਆ ਹੋਇਆ ਜੀ।
ਸਹੀ ਗੱਲ ਹੈ।
ਉਹ ਅਸੀਂ ਹਫਤੇ ਬਾਅਦ ਸਪਰੇਅ ਕਰਨਾ ਤੇ ਡੇਲੀ ਆਪਣੀ 24 ਘੰਟੇ ਡਿਊਟੀ ਦੇ ਰਿਹਾ ਜੀ।
ਹਾਂ, ਹੁਣ ਆਪਾਂ ਫਾਰਮ ਦੇ ਅੰਦਰ ਆ ਗਏ ਆ। ਇੱਥੋਂ ਜਿੱਥੋਂ ਡ੍ਰਿਪ ਸਿਸਟਮ ਦਾ ਜਿਹੜਾ ਮੇਨ ਤਾਮਾ ਝਾਮਾ ਚੱਲਦਾ ਹੈ, ਇਹ ਸਾਰੇ ਨਾਮ ਮੈਨੂੰ ਤੇ ਨਹੀਂ ਬਹੁਤੇ ਲੈਣੇ ਆਉਂਦੇ, ਉਹ ਬਾਈ ਹੋਰੀ ਦੱਸਣਗੇ। ਇੱਥੋਂ ਹੀ ਇਹ ਆਪਦੀ ਜਿਹੜੀ ਦੇਸੀ ਖਾਦ ਹੈ, ਦਵਾਈ ਹੈ, ਹਨਾ, ਕੀਟਨਾਸ਼ਕ ਹੁੰਦੀ ਜਿਹੜੀ ਦੇਸੀ, ਉਹ ਵੀ ਇੱਥੋਂ ਹੀ ਸਪਲਾਈ ਕਰਦੇ ਆ। ਡ੍ਰਿਪ ਸਿਸਟਮ 'ਚ ਕਿਵੇਂ ਕਰਦੇ ਆ, ਉਹ ਬਾਈ ਹੋਰੀ ਦੱਸਣਗੇ। ਹਾਂਜੀ ਵੀਰ ਜੀ।
ਵੀਰ ਜੀ, ਆਹ ਵੈਂਚਰੀ ਲੱਗੀ ਹੋਈ ਆ ਸਾਰੀ।
ਠੀਕ ਹੈ।
ਇਹ ਵੈਂਚਰੀ ਜਿੰਨਾ ਵੀ ਆਪਣਾ ਡ੍ਰਿਪ ਸਿਸਟਮ ਲੱਗਿਆ ਹੋਇਆ 7 ਕਿੱਲਿਆਂ 'ਚ, ਉਹ ਸਾਰਾ ਪਾਣੀ ਇਹ ਵੈਂਚਰੀ ਰਾਹੀਂ ਸਪਲਾਈ ਹੁੰਦਾ।
7 ਕਿੱਲਿਆਂ 'ਚ। ਠੀਕ ਹੈ।
ਤੇ ਬਾਕੀ ਜਿੱਦਾਂ ਤੁਸੀਂ ਗੱਲ ਕਰ ਰਹੇ ਸੀ, ਹੁਣ ਜਿੱਦਾਂ ਸਾਡੀ ਆਰਗੈਨਿਕ ਦਵਾਈ ਸੀ ਜਿਹੜੀ ਤਿਆਰ ਕਰਦੇ ਆ ਇੱਥੇ ਆਪਣੀ, ਜਿਵੇਂ ਇਹਦੇ ਵਿੱਚ ਚੂਨਾ ਹੋ ਗਿਆ, ਠੀਕ ਹੈ ਜੀ, ਇਹ ਸਾਰਾ ਅਸੀਂ ਇਹਦੇ 'ਚ ਪਾ ਕੇ, ਕਹਿਣ ਦਾ ਮਤਲਬ ਡ੍ਰਿਪ 'ਚ ਵੈਂਚਰੀ ਰਾਹੀਂ ਜਾਂਦਾ।
ਓਕੇ, ਬਈ ਇੱਥੋਂ ਹੀ ਤੁਸੀਂ ਸਾਰੀ ਸਪਲਾਈ ਉਹ ਜਿਹੜੀ ਦਵਾਈ ਦੀ ਆਪਣੀ ਬਣਾਈ ਹੋਈ ਹੈ।
ਹਾਂਜੀ।
ਦਵਾਈਆਂ ਬਾਈ ਇੱਕ ਵਾਰੀ ਦੱਸ ਦਿਓ ਮੋਟਾ ਮੋਟਾ ਜੋ ਤੁਸੀਂ ਕੀ ਕੁਝ ਕਰਦੇ ਹੁੰਦੇ ਹੋ।
ਹਾਂਜੀ, ਵੀਰ ਜੀ ਦੱਸਿਓ।
ਪਹਿਲਾਂ ਗੱਲ ਤਾਂ ਆਹੀ ਹੈ ਜੀ, ਅਸੀਂ ਮੇਨ ਤਾਂ ਜਿਵੇਂ ਆਪਾਂ ਲੋਕ ਨਾ ਕੀਟਨਾਸ਼ਕ ਵਰਤੋਂ ਕਰਦੇ ਹਾਂ, ਕੀੜੇ ਮਾਰ ਦਵਾਈਆਂ ਵੀ ਜੜ ਨੂੰ ਸਿਉਂਖ ਨਾ ਲੱਗੇ, ਕੋਈ ਹੋਰ ਧੋਰਾ ਢੂਰਾ ਨਾ ਲੱਗੇ, ਕਲੋਰੋ ਪਾ ਦਿੰਦੇ ਆ, ਫਿਊਰਾਡਨ ਪਾ ਦਿੰਦੇ ਆ। ਉਹ ਅਸੀਂ ਛੱਡ ਕੇ ਇਹ ਸਿਰਫ ਕੁਛ ਨਹੀਂ ਆ ਜੀ, 200 ਲੀਟਰ ਪਾਣੀ ਦੇ ਵਿੱਚ 10 ਕਿਲੋ ਚੂਨੇ ਦੀ ਬੋਰੀ, ਅਣਬੁੱਝੇ ਚੂਨੇ ਦੀ ਬੋਰੀ ਪਾਈ ਜੀ।
ਅੱਛਾ।
ਇਹ ਇੱਕ ਦਿਨ ਪਹਿਲਾਂ ਭੇ ਕੇ ਰੱਖ ਦਿੰਦੇ ਆ ਜੀ, ਦੂਏ ਦਿਨ ਇਹਦਾ ਨਿੱਤਰਿਆ ਹੋਇਆ ਪਾਣੀ ਅਸੀਂ ਵੈਂਚਰੀ ਰਾਹੀਂ ਖੇਤ 'ਚ ਦਿੰਦੇ ਆ।
ਅੱਛਾ, ਉਹ ਨਿੱਤਰਿਆ ਹੋਇਆ ਪਾਣੀ ਹੀ ਪਾ ਦੇਣਾ ਹੈ, ਉਹੀ ਕਲੋਰੋ ਦਾ ਕੰਮ ਕਰ ਦੂਗਾ।
ਹਾਂਜੀ ਹਾਂ।
ਬੂਟੇ ਦੀ ਜੜ ਤੱਕ ਉਹ ਚਲਾ ਜਾਂਦਾ ਹੈ ਡ੍ਰਿਪ।
ਤੇ ਕੈਲਸ਼ੀਅਮ ਦੀ ਘਾਟ ਪੂਰੀ ਇਹ ਕਰ ਦੂਗਾ ਜੀ, ਜੜ ਨੂੰ ਕੀੜਾ ਲੱਗਿਆ ਹੋਊਗਾ ਉਹ ਇਹਨੂੰ ਖਤਮ ਕਰ ਦੂਗਾ। ਜਾਣੀ ਕਿ ਸਾਨੂੰ ਉਹ ਕੀਟਨਾਸ਼ਕ ਦਵਾਈਆਂ ਕਣੀ ਜਾਣ ਦੀ ਲੋੜ ਨਹੀਂ ਆ ਜੇ ਅਸੀਂ ਆਹ ਕਰਦੇ ਹਾਂ।
ਤੇ ਬਾਈ ਜੇ ਮੈਂ ਐ ਪੁੱਛਾਂ ਵੀ ਇਹ ਮਤਲਬ ਵਾਕਿਆ ਹੀ ਕਲੋਰੋ ਜਿੰਨਾ ਕੰਮ ਕਰਦਾ ਹੈ ਕਿ ਬਾਅਦ ਚ ਕਲੋਰੋ ਦਾ ਸਹਾਰਾ ਲੈਣਾ ਪੈਂਦਾ ਹੈ ਉਹਦਾ?
ਸਰ ਦੇਖੋ, ਕਲੋਰੋ ਇੱਕ ਕਹਿ ਲਈਏ ਕੀਟਨਾਸ਼ਕ ਡੋਜ਼ ਆ ਜੀ, ਉਹ 20 ਦਿਨ ਇੱਕ ਮਹੀਨੇ ਤੱਕ ਦਾ ਅਸਰ ਦੇ ਦਿੰਦੀ ਆ। ਤੇ ਸਾਡਾ ਦੇਸੀ ਜਿਹਾ ਕੰਮ ਆ, 100 ਰੁਪਏ ਦੀ ਬੋਰੀ ਅਸੀਂ ਹਰ ਹਫਤੇ ਚਲਾ ਦਿੰਦੇ, ਬਸ ਇੰਨਾ ਕੀ ਹੈ ਜੀ।
ਇੰਨਾ ਫਰਕ ਹੈ ਬਿਲਕੁਲ ਜੀ।
ਠੀਕ ਹੈ, ਮਤਲਬ ਕੰਮ ਇਹ ਵੀ ਪੂਰਾ ਕਰਦੀ।
ਇਹ ਵੀ ਪੂਰਾ ਕਰੂਗੀ ਜੀ, ਕभी ਯੂਜ਼ ਕਰਕੇ ਦੇਖੇ ਜੀ ਇਹਨੂੰ, ਕੰਮ ਇਹ ਵੀ ਪੂਰਾ ਕਰੇ।
ਉਹ ਤਾਂ ਜ਼ਹਿਰ ਹੈ ਜੀ, ਹੁਣ ਆਪਾਂ ਕਲੋਰੋ ਦੀ ਗੱਲ
ਹਾਂ, ਉਹ ਤੇ ਹੈ ਹੀ ਹੈ, ਉਹ ਤੇ ਹੈ ਹੀ ਹੈ, ਹਾਂ ਹਾਂ
ਤੇ ਇਸ ਤੋਂ ਬਾਅਦ ਅਸੀਂ ਨਾਈਟ੍ਰੋਜਨ ਨੂੰ ਪੂਰਾ ਕਰਨ ਦੇ ਲਈ ਨਿੰਮ ਦੀ ਖਲ ਦੀ ਵਰਤੋਂ ਕਰਦੇ ਹਾਂ ਜੀ।
ਨਿੰਮ ਦੀ ਖਲ?
ਹਾਂਜੀ, ਉਹਨੂੰ ਅਸੀਂ 24 ਘੰਟੇ ਪਾਣੀ
ਉਹ ਕਿੱਥੋਂ ਫਿਰ ਤੁਸੀਂ ਬਾਜ਼ਾਰੋਂ ਲੈ ਕੇ ਆਉਂਦੇ ਹੋ?
ਮਾਰਕੀਟ ਆਮ ਮਿਲ ਜਾਂਦੀ ਹੈ ਜੀ। ਅਸੀਂ ਉਹ ਜ਼ਰੂਰੀ ਨਹੀਂ ਵੀ ਨਿੰਮ ਦੀ ਖਲ ਹੀ ਲੈਣੀ ਹੈ। ਸਾਡੇ ਘਰ ਦੀ ਆਮ ਅਸੀਂ ਸਰੋਂ ਦਾ ਤੇਲ ਕਢਾਉਂਦੇ ਹਾਂ, ਆਮ ਖਲ ਹੁੰਦੀ ਆ। ਇੱਕ ਕਿੱਲੇ ਪਿੱਛੇ ਤੁਸੀਂ 10 ਕਿਲੋ ਖਲ ਭੇਜ ਦਿਓ, 24 ਘੰਟੇ ਰਹਿਣ ਤੋਂ, ਉਸ ਤੋਂ ਬਾਅਦ ਉਹਦਾ ਨੀਤਰਿਆ ਪਾਣੀ।
ਕਿੰਨੇ ਕ ਪਾਣੀ ਚ ਭੇਣੀ ਆ ਉਹ?
200 ਲੀਟਰ ਪਾਣੀ ਕਿੱਲੇ ਦੀ ਡੋਜ਼ ਵਾਸਤੇ ਭੇਜ ਦਿਓ ਤੇ ਉਹਨੂੰ ਵੈਂਚਰੀ ਰਾਹੀਂ ਖੇਤ ਦੇ ਵਿੱਚ ਪਹੁੰਚਾ ਦਿਓ। ਉਸ ਤੋਂ ਬਾਅਦ ਅਸੀਂ ਦੇਖੋ ਇੱਕ ਗੱਲ ਹੁੰਦੀ ਆ ਵੀ ਜ਼ਰੂਰੀ ਨਹੀਂ ਆ ਅਸੀਂ ਹਰੇਕ ਕੰਮ ਨੂੰ ਕੈਮੀਕਲ ਨਾਲ ਹੀ ਕਰੀਏ। ਅਸੀਂ ਤਾਂ ਵੱਧ ਤੋਂ ਵੱਧ ਆਪਦੇ ਖੇਤ ਨੂੰ ਤੰਦਰੁਸਤ ਕਰਨ ਦੇ ਲਈ ਵੇਸਟ ਡੀਕੰਪੋਜ਼ਰ ਪਿਆ ਸਾਡੇ ਕੋਲ, ਹਰ ਹਫ਼ਤੇ ਅਸੀਂ 2 ਡਰਮ ਤਿਆਰ ਕਰਦੇ ਹਾਂ।
ਇਹਦੇ ਚ ਕੀ ਕੁਝ ਹੁੰਦਾ ਬਾਈ?
ਇਹਦੇ 'ਚ ਕੁਝ ਨਹੀਂ ਆ ਜੀ। ਆ।
ਸ਼ੀਸ਼ੀ ਆ ਜੀ ਕੁੱਲ 50 ਰੁਪਏ ਦੀ।
ਠੀਕ ਹੈ।
ਤੇ 200 ਲੀਟਰ ਪਾਣੀ ਦੇ ਵਿੱਚ ਅਸੀਂ ਪਾਉਂਦੇ ਆ।
ਠੀਕ ਹੈ।
ਇਸ ਤੋਂ ਬਾਅਦ ਇਹਦੇ 'ਚ 2 ਕਿਲੋ ਗੁੜ ਪਾਉਣਾ ਜੀ।
ਅੱਛਾ।
ਇੱਕ ਹਫ਼ਤੇ ਦੇ ਵਿੱਚ ਇਹਨੇ ਤਿਆਰ ਹੋ ਜਾਣਾ ਜੀ।
ਠੀਕ ਹੈ।
ਇਸ ਤੋਂ ਬਾਅਦ ਸਾਰਾ ਇਹਦਾ ਕੰਮ ਕੀ ਆ? ਇਹਦਾ ਕੰਮ ਇਹ ਆ, ਇੱਕ ਤਾਂ ਖੇਤ ਨੂੰ ਪੋਲਾ ਰੱਖਣਾ। ਦੂਜਾ ਕੰਮ ਇਹ, ਜਿਹੜੇ ਸਾਡੇ ਮਿੱਤਰ ਕੀਟ ਨੇ, ਮੇਨ ਗੱਲ ਗੰਡੋ ਆ, ਉਹਦੀ ਭਰਮਾਰ ਇਹ ਹੈ ਆਉਣ ਵਾਲੇ ਟਾਈਮ ਦੇ ਵਿੱਚ ਖੇਤ ਦੇ ਵਿੱਚ ਇੰਨੀ ਕੁ ਕਰ ਦੂਗਾ ਕਿ ਤੁਹਾਨੂੰ ਆਹ ਡਾਈ, ਯੂਰੀਆ, ਪੋਟਾਸ਼ ਵਰਗੀਆਂ ਖਾਦਾਂ ਪਾਉਣ ਦੀ ਵੀ ਲੋੜ ਨਾ ਪਊਗੀ। ਪਰ ਇਹਨੂੰ ਯੂਜ਼ ਕਰੋ ਹਰ ਮਹੀਨੇ 3 ਵਾਰ ਖੇਤ ਦੇ ਵਿੱਚ।
ਠੀਕ ਹੈ।
ਇਹ ਇੱਕ ਸਭ ਤੋਂ ਵਧੀਆ ਜ਼ਮੀਨ ਨੂੰ ਉਪਜਾਊ ਕਰਨ ਵਾਲਾ ਤੱਤ ਆ ਜੀ, ਵੇਸਟ ਡੀਕੰਪੋਜ਼ਰ।
ਨਾਲੇ ਜਮਾ ਦੇਸੀ।
ਜਮਾ ਦੇਸੀ, ਸਿਰਫ 50 ਰੁਪਏ ਦੀ ਸ਼ੀਸ਼ੀ। ਇਹ ਆਪਾਂ ਨੂੰ ਸਰਕਾਰੀ ਅਹੁਦੇ ਤੋਂ ਮਿਲ ਜਾਂਦੀ ਆ।
ਠੀਕ ਹੈ।
ਤੇ 2 ਕਿਲੋ ਗੁੜ।
ਆ ਤੁਸੀਂ ਸ਼ੀਸ਼ੀ ਦੇ ਸਕਦੇ ਹੋ, ਵੇਸਟ ਡੀਕੰਪੋਜ਼ਰ ਲਿਖਿਆ ਹੋਇਆ ਇੱਥੇ, ਤੇ ਬਾਈ ਕਹਿ ਰਹੇ ਆ 50-60 ਰੁਪਏ ਦੀ ਸ਼ੀਸ਼ੀ ਹੈ, ਇਹਦੇ ਨਾਲ ਹੀ ਸਾਰਾ ਮਸਲਾ ਹੱਲ ਹੋ ਜਾਣਾ ਹੈ। ਇੱਥੇ ਬਾਈ ਹੋਰਾਂ ਨੇ ਇੱਕ ਪੋਲੀ ਹਾਊਸ ਬਣਾਇਆ ਹੋਇਆ ਹੈ, ਜਿਹੜਾ ਉਹ ਸੀਗਾ ਆਪਾਂ ਬਾਹਰ ਸੀਗੇ ਉਹ ਓਪਨ ਸੀਗਾ ਹਨਾ ਬਾਈ, ਉਹ ਕੀ ਕਹਿੰਦੇ ਉਹਨੂੰ?
Net house.
Net house ਹੈ ਉਹ, ਇਹ ਪੋਲੀ ਹਾਊਸ ਹੈ, ਉੱਪਰੋਂ ਵੀ ਪੂਰਾ ਕਵਰ ਹੈ।
ਦੋ ਕਿਸਮਾਂ ਹੁੰਦੀਆਂ ਨੇ ਜੀ।
ਠੀਕ ਹੈ।
ਉਹ ਇੱਕ ਨੈਟ ਹਾਊਸ ਹੁੰਦਾ ਇਹ ਜਾਲੀ ਵਾਲਾ।
ਠੀਕ ਹੈ।
ਉਹ ਢਕਿਆ ਹੁੰਦਾ।
ਓਕੇ।
ਸਾਡੇ ਕੋਲ ਹੈਗਾ ਜਾਲ ਵਾਲਾ ਨੈਟ ਹਾਊਸ, ਅਸੀਂ ਬੇਲਾਂ ਚਾੜਨ ਦੇ ਲਈ ਪੱਕਾ ਕੰਮ ਕੀਤਾ।
ਹਾਂ ਹਾਂ ਹਾਂ, ਉਹ ਜਿਵੇਂ ਆਪਾਂ ਦੇਖਿਆ।
ਹਾਂ, ਜਿਹੜੀ
ਸੋ ਇਹ ਹੈਗਾ ਪੋਲੀ ਹਾਊਸ ਜਿਹੜਾ ਉੱਪਰੋਂ ਵੀ ਪੂਰਾ ਕਵਰ ਕੀਤਾ ਹੋਇਆ ਹੈ। ਤੇ ਬਾਈ ਜਿਵੇਂ ਆਹ ਵੇਲਾ ਹੈ, ਇਹ ਹੈਗਾ ਜਿਵੇਂ ਜਿਹੜਾ ਚਾਈਨੀਜ਼ ਖੀਰਾ ਹੁੰਦਾ ਉਹੀ ਹੈ ਬਾਈ ਇਹ?
ਨਹੀਂ ਜੀ, ਇਹ ਸੀਡਲੈਸ ਖੀਰਾ ਜੀ ਆਪਣਾ ਇਹ।
ਅੱਛਾ, ਇਹ ਕੁਝ ਹੋਰ ਚੀਜ਼ ਹੈ ਉੱਤੋਂ ਵੀ?
ਇਹ ਸਭ ਤੋਂ ਉੱਪਰ ਵੈਰਾਈਟੀ ਖੀਰੇ ਦੀ ਸੀਡਲੈਸ।
ਸੀਡ ਦਾ ਜਾਣੀ ਕਿ ਇਹ 'ਚ ਬੀਜ ਨਹੀਂ ਹੈਗਾ।
ਹਾਂਜੀ, ਬੀਜ ਨਹੀਂ ਹੈਗਾ ਜੀ, ਬਿਲਕੁਲ।
ਅੱਛਾ, ਇਹ ਜਿਹੜਾ ਚਾਈਨੀਜ਼ ਹੁੰਦਾ ਉਹ ਵੀ ਇਦਾਂ ਹੀ ਹੁੰਦਾ ਜੋ ਬਾਹਰ ਹੋ ਜਾਂਦਾ ਹੈ?
ਨਹੀਂ, ਉਹ ਇਸ ਤੋਂ ਵੱਖਰਾ ਹੀ ਹੁੰਦਾ ਜੀ। ਚਾਈਨੀਜ਼ ਤੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਜੀ। 50% ਰੇਟ ਦਾ ਵੀ ਉੱਪਰ ਹੁੰਦਾ ਇਹ।
ਠੀਕ ਹੈ।
ਤੇ ਕਹਿਣ ਦਾ ਭਾਵ ਉਹਦੀ ਉਪਜ ਆ ਜਿਹੜੀ ਉਹ ਬਾਹਰ ਓਪਨ ਦੇ ਵਿੱਚ 150 ਕੁਆਂਟਲ ਦੀ ਪੈਦਾਵਾਰ ਹੁੰਦੀ ਹੈ ਜੀ ਕਿੱਲੇ ਦੀ। ਤੇ ਇਹਦੀ ਉਪਜ ਜੇ ਅਸੀਂ ਕਿੱਲੇ ਦੀ ਐਵਰੇਜ ਕੱਢੀਏ 400 ਤੋਂ 500 ਕੁਆਂਟਲ ਖੀਰਾ
400 500 ਦੇ ਵਿੱਚ ਚਲੀ ਜਾਂਦੀ ਹੈ। ਬਿਲਕੁਲ ਜੀ, ਹਾਂਜੀ।
ਤੇ ਬਾਈ ਫਿਰ ਇਹਨੂੰ ਮਤਲਬ ਇਹ ਪੋਲੀ ਹਾਊਸ 'ਚ ਕਰਨ ਦੀ ਹੀ ਲੋੜ ਕਿਉਂ ਪੈਂਦੀ ਹੈ?
ਸਰ, ਸੀਡਲੈਸ ਖੀਰਾ ਜਿਹੜਾ ਉਹ ਬਾਹਰ ਓਪਨ ਚ ਨਹੀਂ ਹੋ ਸਕਦਾ।
ਅੱਛਾ, ਹੁੰਦਾ ਹੀ ਨਹੀਂ ਹੈਗਾ ਇਹ।
ਹਾਂ, ਤੇ ਇਹਦੀ ਡਿਮਾਂਡ ਵੱਡੇ ਵੱਡੇ ਹੋਟਲਾਂ ਨੂੰ।
ਜਿੰਨੇ ਵੱਡੇ ਵੱਡੇ ਹੋਟਲ ਆ ਭਾਜੀ, ਹੁਣ ਤੁਸੀਂ ਗੱਲ ਕਰੋ, ਆਪਾਂ ਹੁਣ ਮੰਡੀ ਚਲੇ ਜਾਈਏ, ਜਦੋਂ ਸਾਡਾ ਇਹ ਖੀਰਾ ਦਿਖੂਗਾ ਨਾ, ਤਾਂ ਸਭ ਤੋਂ ਵੱਧ ਇਸ ਖੀਰੇ ਦੀ ਡਿਮਾਂਡ ਹੋਊਗੀ ਤੇ ਰੇਟ ਵੀ ਇਹਦਾ ਡਬਲ ਹੋਊਗਾ ਆਮ ਖੀਰੇ ਨਾਲੋਂ। ਡਬਲ ਕੀ, ਤਿੰਨ ਗੁਣਾ ਵੀ ਚਲਾ ਜਾਂਦਾ ਸਰ ਕਈ ਵਾਰੀ ਤਾਂ।
ਅੱਛਾ।
ਹਾਂਜੀ ਹਾਂਜੀ, ਜਿਵੇਂ ਕਹਿਣ ਦਾ ਮਤਲਬ ਤੁਸੀਂ ਹੁਣ ਦੇਖੋਗੇ ਇਹਦੀ ਫਿਨਿਸ਼ਿੰਗ, ਕਿਉਂਕਿ ਪੋਲੀ ਹਾਊਸ ਦੇ ਵਿੱਚ ਹੈ, ਬਾਹਰੋਂ ਕਹਿਣ ਦਾ ਮਤਲਬ ਜਿਵੇਂ ਧੂੜ ਮਿੱਟੀ ਕੁਛ ਨਹੀਂ ਹੈਗਾ ਇਹਦੇ ਤੇ।
ਕੋਈ ਮਿੱਟੀ ਘੱਟਾ ਨਹੀਂ, ਕੋਈ
ਬਿਲਕੁਲ ਸਾਫ਼, ਬਿਲਕੁਲ ਸਾਫ਼। ਜਦੋਂ ਆਪਣਾ ਮਾਰਕੀਟ ਦੇ ਵਿੱਚ ਜਾਂਦਾ ਤਾਂ ਹੋਟਲ ਵਾਲੇ ਜਿਵੇਂ ਹੁੰਨੇ ਆ ਤੇ ਆਪਾਂ ਪੈਲਸਾਂ 'ਚ, ਉਹ ਸਭ ਤੋਂ ਵੱਧ ਡਿਮਾਂਡ ਇਹਦੀ ਕਰਦੇ ਆ।
ਠੀਕ ਹੈ। ਤੇ ਜੇ ਕੋਈ ਹੋਟਲ ਵਾਲਾ ਜਾਂ ਪੈਲਸ ਵਾਲਾ ਸਿੱਧਾ ਡਿਮਾਂਡ ਕਰੇ ਤੁਹਾਨੂੰ, ਉਹਨੂੰ ਕਰ ਦਿੰਦੇ ਹੋ ਸਪਲਾਈ?
ਹਾਂਜੀ, ਬਿਲਕੁਲ ਕਰਾਂਗੇ ਜੀ।
ਉਹ ਇਦਾਂ ਜੀ, ਕੰਪਰੋਮਾਈਜ਼ ਉਹਨਾਂ ਨਾਲ ਹੋ ਤਾਂ ਜਾਂਦਾ ਜੀ, ਪਰ ਉਹ ਖੁਦ ਹੀ ਛੱਡ ਜਾਂਦੇ ਆ। ਕਿਉਂਕਿ ਜਦੋਂ ਦੇਸੀ ਮਾਲ ਮਾਰਕੀਟ ਦੇ ਵਿੱਚ, ਮੰਡੀ ਦੇ ਵਿੱਚ ਗਿਰਨ ਲੱਗ ਜਾਂਦਾ ਜੀ, ਫਿਰ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਅਸੀਂ ਕੰਪਰੋਮਾਈਜ਼ ਗਲਤ ਕਰ ਲਿਆ। ਤੇ ਅਸੀਂ ਖੁਦ ਹੀ ਨਹੀਂ ਇਹ ਚਾਹੁੰਦੇ ਵੀ ਸਾਡਾ ਤਾਂ ਇਹ ਕਹਿੰਦੇ ਵੀ ਸਾਡਾ ਨਾ ਜਦੋਂ ਵੀ ਕੋਈ ਵੀ ਪੈਕਿੰਗ ਦਾ ਮਾਲ ਲੱਗ ਕੇ ਜਾਂਦਾ ਤੇ ਅਸੀਂ ਸਟਿੱਕਰ ਵੀ ਮਹਿਰੋਗ ਫਾਰਮ ਦੇ ਨਾਮ ਤੇ ਹਰੇਕ, ਚਾਹੇ ਉਹ ਸਾਡੀ ਸ਼ਿਮਲਾ ਮਿਰਚ ਦੀ ਪੈਕਿੰਗ ਆ, ਚਾਹੇ ਸਾਡੇ ਖੀਰੇ ਦੀ ਪੈਕਿੰਗ ਆ, ਚਾਹੇ ਸਾਡੀ ਕੋਈ ਵੀ ਉਪਜ ਦੀ ਪੈਕਿੰਗ ਆ, ਅਸੀਂ ਉੱਤੇ ਸਟਿੱਕਰ ਲਾ ਕੇ ਹੀ ਭੇਜਣਾ।
ਤੇ ਉਹ ਸਟਿੱਕਰ ਤੋਂ ਐਦਾਂ ਹੋ ਜਾਂਦਾ ਜੀ ਸਾਡਾ ਮਾਰਕੀਟ ਦੇ ਵਿੱਚ ਵੀ ਉਹ ਸਟਿੱਕਰ ਦੇ ਲਿਫਾਫਿਆਂ ਨੂੰ ਦੇਖ ਕੇ ਨਾ ਕੰਪਰੋਮਾਈਜ਼ ਵੱਧ ਜਾਂਦਾ, ਸਾਡਾ 2 ਰੁਪਏ ਰੇਟ ਉੱਪਰ ਹੋ ਜਾਂਦਾ, ਕਿਉਂਕਿ ਜਦੋਂ ਸਾਡੀ ਫਸਲ ਹੋਣੀ ਆ ਘੱਟ ਤੇ ਮੰਡੀ ਦੇ ਵਿੱਚ ਲੈਣ ਵਾਲੇ ਵੱਧ ਹੋਣਗੇ, ਉਹਨਾਂ ਵਿੱਚ ਆਪਣਾ ਹੀ ਕੰਪੀਟੀਸ਼ਨ ਦੇ ਵਿੱਚ ਸਾਡੇ ਰੇਟ ਵੱਧਦੇ ਆ। ਅਸੀਂ ਆਪ ਚਾਹੁੰਦੇ ਆ ਵੀ ਇੱਕ ਹੋਟਲ ਵਾਲੇ ਨਾਲ ਕੰਪਰੋਮਾਈਜ਼ ਨਾ ਹੋ ਕੇ
ਮੰਡੀ 'ਚ ਜਾ ਕੇ ਉੱਥੇ ਥੋੜੀ ਐਕਚੁਅਲ ਕੀਮਤ ਪੈ ਜਾਂਦੀ ਹੈ। ਪਰ ਮਿਹਨਤ ਵੀ ਤਾਂ ਕਿੰਨੀ ਹੈ ਬਾਈ, ਆ ਸਾਰਾ ਪੋਲੀ ਹਾਊਸ ਬਣਾਉਣਾ, ਇੱਥੇ ਕਿੰਨਾ ਖਰਚਾ, ਫਿਰ ਅੰਦਰ ਸਾਰੀ ਦੇਖ ਰੇਖ ਕਰਨੀ ਹੈ ਨਾ।
ਕਰਨੀ, ਬਿਲਕੁਲ।
ਇਹ ਬਈ ਹੈ ਵੀ ਖਰਚੇ ਵਾਲਾ ਕੰਮ ਹੈ, ਪਰ ਉਸ ਤੋਂ ਵੀ ਵੱਡੀ ਗੱਲ ਇਹ ਹੈ ਵੀ ਜਿਹੜੇ ਕਰਨ ਵਾਲੇ ਬੰਦੇ ਆ ਉਹਨਾਂ ਦੇ ਵੀ ਧੰਨ ਭਾਗ ਹੈ ਭਾਈ।
ਥੋੜਾ ਹਾਰਡ ਵਰਕ ਜ਼ਰੂਰ ਆ ਪੋਲੀ ਹਾਊਸ ਦਾ ਕੰਮ। ਅੱਜ ਅਗਰਵਾਈਜ਼ ਹਾਰਡ ਵਰਕ ਆ ਜੀ ਤਾਂ ਤੁਹਾਨੂੰ ਉਹਦਾ ਬੈਨੀਫਿਟ ਵੀ ਮਿਲਦਾ।
ਬੈਨੀਫਿਟ ਵੀ ਉਹੀ ਗੱਲ ਹੈ, ਫਿਰ ਓਨਾ ਹੀ ਤੁਸੀਂ ਕਹਿ ਰਹੇ ਹੋ ਜਿਵੇਂ 3 ਗੁਣਾ ਰੇਟ ਵੀ ਚਲਾ ਜਾਂਦਾ ਹੈ ਵੀ ਭਾਈ, ਫਿਰ ਓਨਾ ਕੁ ਕੰਮ ਵੀ ਹੈਗਾ।
10 ਰੁਪਏ ਆ ਜੀ, ਅਸੀਂ ਇਸ ਵਾਰੀ ਦੇਖ ਲਓ ਆਮ ਖੀਰਾ ਹੁਣ ਵੀ ਮੰਡੀ ਦੇ ਵਿੱਚ 5 ਰੁਪਏ ਕਿਲੋ ਤੱਕ ਆ ਗਿਆ, ਪਰ ਸਾਡਾ ਅੱਜ ਵੀ ਖੀਰਾ 22-23 ਰੁਪਏ ਵਿਕਿਆ।
ਸੀਡਲੈਸ ਹੈ ਜਿਹੜਾ ਇਹ।
ਸੀਡਲੈਸ, ਬਿਲਕੁਲ।
ਅੱਛਾ, ਪੋਲੀ ਹਾਊਸ 'ਚ ਬਾਈ ਕੱਲੀ ਇਹ ਖੀਰਾ ਹੀ ਕਰਦੇ ਹੋ ਜਾਂ ਕੁਝ ਹੋਰ ਵੀ ਕਰ ਦਿੰਦੇ ਹੋ?
ਨਹੀਂ ਸਰ, ਇਸ ਤੋਂ ਅਗਲੀ ਫਸਲ ਸਾਡੀ ਜਿਹੜੀ ਤਿਆਰ ਹੋਣੀ ਆ ਉਹ ਲਾਲ ਤੇ ਪੀਲੀ ਸ਼ਿਮਲਾ ਮਿਰਚ। ਤੇ ਅਸੀਂ ਟ੍ਰਾਇਲ ਦੇ ਲਈ ਟਮਾਟਰ ਵੀ ਲਾਏ ਹੋਏ ਆ।
ਹਾਂ।
ਚਲੋ।
ਆ ਜਾਓ।
ਬਹੁਤ ਵਧੀਆ ਟਮਾਟਰ ਦੀ ਉਪਜ ਵੀ ਬਹੁਤ ਵਧੀਆ।
ਬਾਈ ਪੋਲੀ ਹਾਊਸ 'ਚ ਬਾਕੀ ਤਾਂ ਸਾਰੇ ਕਿਤੇ ਖੀਰਾ ਹੈ, ਪਰ ਆਹ ਜਿਵੇਂ ਮੈਨੂੰ ਐਂ ਲੱਗਦਾ ਵੀ ਜਿਵੇਂ ਕੋਈ ਤੁਸੀਂ ਖਾਸ ਤੌਰ ਤੇ ਟਮਾਟਰਾਂ ਦੀ ਵੇਲ ਜਿਹੀ ਲਾਈ ਹੋਈ ਹੈ ਹਨਾ, ਇਹ ਕਿਉਂ ਹੈ? ਤੇ ਪਲੱਸ ਇਹਦੇ ਪੱਤੇ ਘੱਟ ਹੈ, ਜਿਵੇਂ ਕੱਟੇ ਕੁੱਟੇ ਹੋਏ ਆ, ਇਹ ਕਿਵੇਂ ਹੈ?
ਸਰ, ਇਹ ਹਰ ਹਫਤੇ ਨਾ ਜੇ ਅਸੀਂ ਪ੍ਰੂਨਿੰਗ ਨਹੀਂ ਕਰਦੇ ਤਾਂ ਇਹਦੇ ਅੰਦਰ ਸਿਰਫ ਪੱਤਿਆਂ ਨੂੰ ਹੀ ਨਾਈਟ੍ਰੋਜਨ ਮਿਲੀ ਜਾਂਦੀ ਆ ਤੇ ਟਮਾਟਰ ਦਾ ਵਿਕਾਸ ਨਹੀਂ ਹੁੰਦਾ। ਪਹਿਲੀ ਗੱਲ ਤਾਂ ਇਹੀ ਹੈ ਵੀ ਇਹ ਟਮਾਟਰਾਂ ਨੂੰ ਵਧਾਰ ਦੇ ਲਈ ਸਾਨੂੰ ਹਰ ਹਰ ਹਫਤੇ ਦੀ ਪ੍ਰੂਨਿੰਗ ਕਰਨੀ ਪੈਂਦੀ ਆ, ਹਰ ਹਫਤੇ ਦੇ ਪੱਤੇ ਕੱਟਣੇ ਪੈਂਦੇ ਆ।
ਇਹ ਤੁਸੀਂ ਇੱਕ ਟ੍ਰਾਇਲ ਲੈ ਰਹੇ ਹੋ ਹਜੇ ਇਹਦਾ ਅੰਦਰ?
ਇਹ ਅਸੀਂ ਕਮਰਸ਼ੀਅਲ ਵੀ ਕਰ ਚੁੱਕੇ ਆ ਇਹਦੇ 'ਚ। ਪਰ ਇਹ ਅਸੀਂ ਹਰ ਸਾਲ ਇੱਕ ਬੈੱਡ ਇਸ ਲਈ ਲਾ ਲੈਂਦੇ ਆ ਕਿ ਇਹ ਲੰਬਾ ਚੱਲਦਾ, ਸਾਨੂੰ ਖਾਣ ਦੇ ਲਈ ਮਾਰਕੀਟ ਨਾ ਜਾਣਾ ਪਵੇ।
ਅੱਛਾ, ਆਪਦੇ ਵਾਸਤੇ ਹੀ ਹੋਈ ਜਾਂਦਾ।
ਦਵਾਈਆਂ ਵਾਲੀ ਸਬਜ਼ੀ ਨਾ ਖਰੀਦਣੀ।
ਹਾਂ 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 ਇਹ ਆਪਦੇ ਵਾਸਤੇ।
ਇੱਕ ਬੈੱਡ ਟਮਾਟਰ ਦਾ ਪੱਕਾ ਅੰਦਰ ਰੱਖਦੇ ਹੀ ਰੱਖਦੇ।
ਸਹੀ ਹੈ।
ਇਹ ਬੈਨੀਫਿਟ ਆ ਜੀ ਸਾਨੂੰ।
ਠੀਕ ਹੈ, ਇਹ ਜਾਣੀ ਕਿ ਪੱਤੇ ਪੁੱਤੇ ਤਾਂ ਕੱਟ ਦਿੰਦੇ ਆ।
ਹਾਂ, ਥੱਲੇ ਦੇਖੋਗੇ ਇੱਕੋ ਬੂਟਾ।
ਅੱਛਾ, ਇੱਕੋ ਬੂਟੇ ਦਾ ਇੰਨਾ ਫੈਲਾਅ ਹੈ ਇਹ।
ਦੇਖ ਲਓ, ਇੱਕ ਐਡੀ ਵੇਲ ਹੈ ਜੀ।
ਬੱਲੇ ਬੱਲੇ ਬਈ।
10 ਫੁੱਟ ਦੀ ਉਚਾਈ ਤੇ ਵਗ ਗਿਆ ਜੀ ਬੂਟਾ।
10 ਫੁੱਟ ਤੋਂ ਉੱਪਰ ਚਲਾ ਗਿਆ ਜੀ।
10 ਫੁੱਟ ਦੀ ਉਚਾਈ ਹੋ ਗਈ ਜੀ, 5 ਫੁੱਟ ਚੌੜਾਈ ਹੋ ਗਈ ਤੇ ਇੱਕ ਬੂਟੇ ਤੋਂ ਘੱਟੋ ਘੱਟ 30 ਕਿਲੋ ਟਮਾਟਰ ਆ ਜੀ।
ਹਾਂ ਬਈ, ਦਿਖ ਵੀ ਰਿਹਾ, ਦੇਖੋ ਲੱਗਿਆ ਵੀ ਹੋਇਆ ਇੰਨਾ ਕੁ।
ਅੰਗੂਰਾਂ ਦੇ ਗੁੱਛੇ ਨੇ ਸਰ।
ਹਾਂ, ਅੰਗੂਰਾਂ ਵਾਂਗੂ ਲੱਗੇ ਹੋਏ ਆ, ਸਹੀ ਗੱਲ ਹੈ ਬਾਈ।
ਤੁਸੀਂ ਇਹਨੂੰ ਪ੍ਰੋਪਰ ਬਣਾ ਕੇ ਦੇਖੋ, ਇਹਦੀ ਵੀਡੀਓ ਬਣਾਓ ਤੇ ਕਿੱਡਾ ਲੰਬਾ ਬੂਟਾ ਥੱਲੇ ਤੋਂ ਲੈ ਕੇ ਉੱਪਰ ਤੱਕ, ਜੜ ਤੋਂ ਲੈ ਕੇ।
ਸਹੀ ਗੱਲ ਹੈ ਬਾਈ। ਸੋ ਬਾਈ ਜਿਵੇਂ ਇੰਨਾ ਫਲ ਆਈ ਜਾਂਦਾ ਹੈ, ਹੁਣ ਮਾਰਕੀਟ ਤੇ ਟਮਾਟਰ ਖਤਮ ਹੋ ਚੱਲਿਆ, ਉਹ ਤਾਂ ਰੇਹਾਂ ਸਪਰੇਹਾਂ ਨਾਲ ਤਿਆਰ ਹੋਣਾ ਹੈ। ਇਹ ਫਿਰ ਇੱਥੇ ਵੀ ਰੇਹ ਸਪਰੇ ਕਰਦੇ ਹੋ ਕੋਈ ਜਾਂ ਕਿਵੇਂ?
ਨਹੀਂ ਵੀਰ ਜੀ, ਇੱਥੇ ਕੋਈ ਰੇਹ ਸਪਰੇ ਨਹੀਂ। ਇੱਥੇ ਸਾਰਾ ਅਸੀਂ ਆਰਗੈਨਿਕ ਤਰੀਕੇ ਨਾਲ
ਇਹ ਪਰ ਹੈ ਤੁਹਾਡੇ ਆਪਦੇ ਖਾਣ ਵਾਸਤੇ ਘਰੇਲੂ
ਹਾਂਜੀ ਬਿਲਕੁਲ, ਕਿਉਂਕਿ ਹੁਣ ਬਾਹਰੋਂ ਮਾਰਕੀਟ ਚੋਂ ਜਿਹੜਾ ਹੁਣ ਟਮਾਟਰ ਆਊਗਾ ਉਹ ਸਪਰੇ ਨਾਲ ਪੂਰਾ ਲੱਥ ਕੇ ਆਊਗਾ।
ਸਿਰਫ ਸਾਡੀ ਮਿਹਨਤ ਇੰਨੀ ਕੁ ਆ ਸਰ ਇਹਦੇ ਤੇ ਵੀ ਹਰ ਤੀਸਰੇ ਦਿਨ ਇੱਕ ਸਪਰੇਅ ਡੀਕੰਪੋਜ਼ਰ ਦਾ, ਉਸ ਤੋਂ ਅਗਲੇ ਤੀਸਰੇ ਦਿਨ ਨੀਮ ਆਇਲ ਦਾ। ਨੀਮ ਆਇਲ ਇੰਨਾ ਕੁ ਕੜਵਾ ਹੁੰਦਾ ਵੀ ਕੋਈ ਵੀ ਸੁੰਡੀ ਆ, ਕੋਈ ਵੀ ਤੇਲਾ ਹੋਊਗਾ, ਉਹ ਇਹਦੇ ਪੱਤੇ ਨਹੀਂ ਖਾਊਗਾ, ਇਹਦਾ ਟਮਾਟਰ ਨਹੀਂ ਖਾਊਗਾ, ਭੁੱਖਾ ਮਰ ਜੂ। ਕਿਉਂਕਿ ਇਹ ਸਾਡੇ ਕਮਰਸ਼ੀਅਲੀ ਆਪਦੇ ਖਾਣ ਦੇ ਲਈ ਆ।
ਸਹੀ ਗੱਲ ਹੈ। ਅੱਜ ਪੂਰਾ ਮੈਂ ਤੁਹਾਨੂੰ ਘੁੰਮ ਫਿਰ ਕੇ ਬਾਈ ਗੁਰਿੰਦਰ ਹੋਰਾਂ ਦੇ ਨਾਲ ਤੇ ਵੀਰਦੀਪ ਹੋਰਾਂ ਦੇ ਨਾਲ ਮਹਿਰੌਕ ਫਾਰਮ ਦਿਖਾਇਆ ਹੈ, ਜਿਹੜਾ ਕਿ ਫੁੱਲੀ ਆਰਗੈਨਿਕ ਹੈ ਤੇ ਬਾਈ ਹੋਰੀ ਕਿਵੇਂ ਕਿਵੇਂ ਕਰਕੇ ਉਹਦੀ ਨੈੱਟ ਰਾਹੀਂ ਖੇਤੀ ਕਰਦੇ ਆ, ਇਹ ਪੋਲੀ ਹਾਊਸ ਦੇ ਵਿੱਚ ਖੇਤੀ ਕਰਦੇ ਆ। ਸੋ ਦੋਸਤੋ, ਤੁਹਾਨੂੰ ਇਹ ਕਿਵੇਂ ਦਾ ਲੱਗਿਆ, ਕੀ ਤੁਹਾਨੂੰ ਕੋਈ ਨਵੀਂ ਜਾਣਕਾਰੀ ਮਿਲੀ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਪਲੱਸ ਬਾਈ ਹੋਰਾਂ ਦਾ ਨੰਬਰ ਥੱਲੇ ਫਲੈਸ਼ ਹੋਈ ਜਾਂਦਾ ਹੈ, ਜੇਕਰ ਕਿਸੇ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਤਾਂ ਬਾਈ ਹੋਰੀ ਖੁੱਲੇ ਤੌਰ ਤੇ ਜਾਣਕਾਰੀ ਦਿੰਦੇ ਆ, ਕੋਈ ਦਿੱਕਤ ਨਹੀਂ ਹੈਗੀ। ਬੜੀ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਦੋਸਤੋ।